ਕਿਸੇ ਨੇ ਟਰੈਕਟਰ ਤੇ ਲੱਦ ਕੇ ਬਾਹਰ ਸਿੱਟਤੀਆਂ ਗਊਆਂ, ਕੋਈ ਸੜਕਾਂ ਤੇ ਛੱਡ ਜਾਂਦਾ, ਫਿਰ ਇਹਨਾਂ ਦੇ ਐਕਸੀਡੈਂਟ ਹੁੰਦੇ ਨੇ, ਇਨਸਾਨੀ ਜ਼ਿੰਦਗੀਆਂ ਦੇ ਨੁਕਸਾਨ ਵੀ ਹੁੰਦੇ ਨੇ ਬਹੁਤ ਵੱਡੇ, ਲੋਕਾਂ ਦੇ ਸੱਟਾਂ ਵੱਜਦੀਆਂ, ਕਿਸੇ ਦਾ ਡੈਥ ਹੋ ਜਾਂਦੀ ਆ, ਕੋਈ ਮੋਟਰਸਾਈਕਲ ਤੇ ਆਉਂਦਾ ਕੰਮਕਾਰ ਤੋਂ, ਫਿਰ ਦੋ ਨੁਕਸਾਨ ਹੁੰਦੇ ਆ।
ਹੂੰ
ਹੁਣ ਹਰ ਸ਼ਹਿਰ ਦੇ ਵਿੱਚ ਗਊਸ਼ਾਲਾ ਹੈਗੀ ਆ ਤਕਰੀਬਨ।
ਅਸੀਂ ਇਕੱਠੇ ਹੀ ਜਾਂਦੇ ਹਾਂ ਗਊਆਂ ਦੀ ਸੇਵਾ, ਪੱਠਾ ਪੱਠੇ ਪਾਣੇ ਹੋਣ, ਗਊ 'ਤੇ ਸੱਟ ਫੇਟ ਵੱਜੀ ਹੋਵੇ, ਹੋਸਪਿਟਲ ਪਹੁੰਚਾਉਣਾ ਹੋਵੇ, ਜਾਂ ਕੋਈ ਗਊ ਨੂੰ ਕੋਈ ਐਕਸੀਡੈਂਟ ਕਰਕੇ ਮਾਰ ਗਿਆ, ਸਿੱਟ ਗਿਆ, ਵੀ ਉਹਨੂੰ ਉਠਾ ਕੇ ਉਹਨਾਂ ਨੂੰ ਬੁਲਾ ਕੇ, ਲੋਕਾਂ ਨੂੰ ਬੁਲਾ ਕੇ ਇਹਨਾਂ ਨੂੰ
ਹੂੰ
ਜੇ ਕਿਸੇ ਦਾ ਐਕਸੀਡੈਂਟ ਡੈਥ ਹੋ ਗਈ, ਫਿਰ ਹੱਡਾ ਰੋਟੀ ਤੇ ਪਹੁੰਚਾਉਣੀ, ਜੇ ਕੋਈ ਬਚ ਗਈ ਵੀ ਸੱਟ ਲੱਗੀ ਉਹਨੂੰ ਹਸਪੀਟਲ ਭੇਜਣਾ, ਚਾਹੇ
ਉਹਨੂੰ ਹੋਸਪਿਟਲ।
ਸੰਜੀਵ ਜੀ, ਹਾਂ,
ਮੀਂਹ ਹਨੇਰੀ ਬਰਸਾਤ ਜਿੰਨਾ ਮਰਜ਼ੀ ਹਾਲਾਤ ਹੋਣ, ਅਸੀਂ ਭੇਜ ਕੇ ਫੇਰ ਘਰ ਜਾਣਾ। ਜਿਹਦੇ ਵੀ ਸਾਡੇ ਸ਼ਹਿਰ ਦੇ ਨੇੜੇ ਤੇੜੇ ਪਿੰਡਾਂ 'ਚ ਵੀ ਕੋਈ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਸਾਨੂੰ ਫੋਨ ਆ ਜਾਂਦਾ ਵੀ ਭਾਈ ਅਸੀਂ ਪੰਜ ਚਾਰ ਜਾਣੇ ਹੈਗੇ ਆ, ਪਰ ਅਸੀਂ ਕਿਸੇ ਤੋਂ ਪੈਸਾ ਨਹੀਂ ਲਿਆ ਕਦੇ ਵੀ।
ਕਈ ਵਾਰ ਲੱਗਣ ਲੱਗ ਜਾਂਦਾ, ਮੈਂ ਮੈਂ ਬਿਲਕੁਲ ਇਸ ਗੱਲ ਤੇ ਵੀ ਆਣੇ ਲੱਗਿਆ ਸੀ, ਕਈ ਵਾਰ ਲੱਗਣ ਲੱਗ ਜਾਂਦਾ ਕਿ ਸ਼ਾਇਦ ਇਹ ਸਟੰਟ ਹੈ, ਸ਼ਾਇਦ ਇਹ ਪੈਸੇ ਕਮਾਉਣ ਦਾ ਜਰੀਆ ਹੈ, ਸ਼ਾਇਦ ਸ਼ਾਇਦ ਇਹ ਐਵੇਂ ਤਰਸ ਜਾਂ ਇਕੱਠਾ ਕਰਨਾ, ਚਾਰ ਦਿਨ ਇਹਨਾਂ ਨੇ ਮੱਝਾਂ ਨੂੰ ਸਾਂਭਣਾ, ਫੇਰ ਕੀ ਨਹੀਂ ਵੇਖਣਾ ਆ, ਇਦਾਂ ਦਾ ਸੀਨ ਤਾਂ ਨਹੀਂ ਕੋਈ?
ਛੇ ਵਿਸਵੇ ਜਗ੍ਹਾ ਮੇਰੇ ਦੋਸਤ ਨੇ ਮੈਨੂੰ ਦਿੱਤੀ ਹੈ ਸਮਰਾਲੇ ਤੋਂ, ਮੇਰਾ ਦੋਸਤ ਆ ਪੱਪੂ ਠੇਕੇਦਾਰ।
ਹਾਂ,
ਛੇ ਵਿਸਵੇ ਦਿੱਤੀ ਉਹਨੇ ਜਗ੍ਹਾ ਫ੍ਰੀ 'ਚ ਦੇਤੀ ਵੀ ਗਊਆਂ ਦੇ ਸੱਟਾਂ ਫੇਟਾਂ ਲੱਗਦੀਆਂ, ਜਿਵੇਂ ਬਰਸਾਤ ਦਾ ਮੌਸਮ ਆ, ਅਸੀਂ ਉਹਨਾਂ ਦੇ ਮੱਲਮ ਪੱਟੀ ਨਹੀਂ ਕਰਕੇ ਛੱਡ ਨਹੀਂ ਸਕਦੇ ਸੜਕ ਤੇ, ਅਸੀਂ ਫਿਰ ਉਹਨੂੰ ਉੱਥੇ ਲੈ ਜਾਂਦੇ ਹਾਂ। ਉਹਨੇ ਜਗ੍ਹਾ ਦੇਤੀ ਸਾਨੂੰ, ਜਗ੍ਹਾ ਦੇਤੀ, ਹਾਂ, ਗਊਆਂ ਦੇ ਨਾਮ ਹੀ ਕਰਾਤੀ ਉਹ, ਗਊਆਂ ਦੇ ਨਾਮ ਕਰਾਤੀ, ਪੰਦਰਾਂ ਵੀਹ ਲੱਖ ਦਾ ਪਲਾਟ ਆ ਦੇਤਾ ਵੀ ਗਊਆਂ ਨੂੰ ਸੇਵਾ ਵਾਸਤੇ ਛੱਡਤਾ, ਗੱਲ ਖਤਮ।
ਉਹਨੇ ਜਗ੍ਹਾ ਦਿੱਤੀ ਵੀ ਹੈ। ਹੂੰ ਅੱਛਾ, ਹਾਂ,
ਅਸੀਂ ਕੰਮ ਕਰਦੇ ਹਾਂ ਰੋਡ ਦੇ ਉੱਤੇ ਬਾਹਰ ਵੀ, ਜਿਵੇਂ ਸਾਨੂੰ ਕਿਸੇ ਦਾ ਫੋਨ ਆ ਗਿਆ ਜਾਂ ਸਾਨੂੰ ਕੋਈ ਦੇਖ ਗਈ,
ਇਹ ਬੇਜ਼ਬਾਨ ਨੇ, ਇਹ ਬੋਲ ਨਹੀਂ ਸਕਦੇ, ਤਕਲੀਫ ਤਾਂ ਇਹਨਾਂ ਨੂੰ ਵੀ ਹੁੰਦੀ ਹੈ, ਖਾਣਾ ਪੀਣਾ ਇਹਨਾਂ ਨੇ ਵੀ ਹੈ। ਜੇ ਆਪਾਂ ਆਪਣਾ ਕੁਛ ਟਾਈਮ ਕੁਛ ਇਹਨਾਂ ਨੂੰ ਦਿੰਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ, ਤਾਂ ਮੈਨੂੰ ਕੋਈ ਬੁਰਾਈ ਨਹੀਂ ਲੱਗਦੀ। ਕਿਉਂਕਿ ਸਟਾਰਟਿੰਗ 'ਚ ਨਹੀਂ, ਕਿਉਂਕਿ ਜੇ ਸਟਾਰਟਿੰਗ ਸ਼ੁਰੂ ਕੀਤਾ ਸਾਨੂੰ ਬਹੁਤ ਲੋਕਾਂ ਨੇ ਬੋਲਿਆ ਵੀ ਤੁਸੀਂ ਇੱਥੇ ਪੱਠੇ ਪਾਉਂਦੇ ਹੋ, ਤੁਸੀਂ ਐਂ ਕਰਦੇ ਹੋ,
ਕੋਈ ਬੁਰਾਈ ਨਹੀਂ ਲੱਗਦੀ
ਘਰ ਲੈ ਜਾਓ ਆਪਣੇ,
ਵੀ ਆਪਣੇ ਘਰ ਲੈ ਜਾਓ।
ਕਰ। ਹਾਂ, ਇਹ ਅਕਸਰ ਕਿਹਾ ਜਾਂਦਾ ਕਿ ਯਾਰ ਤੈਨੂੰ ਬਾਹਲਾ ਆਇਆ ਆ, ਤੂੰ ਲੈ ਜਾ ਆਪਣੇ ਘਰੇ,
ਘਰ ਲੈ ਜਾ, ਉਰੇ
ਸਾਨੂੰ ਐਂ ਕਹਿੰਦੇ
ਸਾਡੇ ਕੋਲੇ ਲੈ ਜਾ।
ਪੱਠੇ ਨਹੀਂ ਪਾਉਣੇ,
ਸੀ ਲੋਕ, ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਤੁਸੀਂ ਪੱਠੇ ਪਾਉਂਦੇ ਹੋ। ਸਾਨੂੰ ਬਹੁਤ ਲੋਕਾਂ ਨੇ ਹਰ ਜਗ੍ਹਾ 'ਤੇ ਰੋਕਿਆ।
ਰੋਕਿਆ ਆ
ਹਾਂ, ਪਰ ਅਸੀਂ ਨਹੀਂ ਰੁਕੇ।
ਪੂਰਾ ਡਟ ਕੇ ਰੋਕਿਆ,
ਬਹੁਤ ਲੜਾਈਆਂ ਕਰਨ ਤੱਕ ਵੀ ਆਏ, ਪਰ ਅਸੀਂ ਹਟੇ
ਪਰ
ਕਿ ਕਿੰਨੀ ਕੁ ਵਾਰ ਲੜਾਈ ਹੋਈ ਆ ਹੁਣ ਤੱਕ?
ਨਹੀਂ।
ਮੈਂ ਜੇ ਕਹਾਂ
ਅਸੀਂ ਨਹੀਂ ਲੜੇ, ਅਸੀਂ ਨਾ ਮੱਥਾ ਟੇਕ ਦਿੰਦੇ ਸੀ ਭਾਈ ਕੋਈ ਗੱਲ ਨਹੀਂ, ਸਾਡਾ ਮਨ ਨਹੀਂ ਹੈਗਾ ਕਿਸੇ ਨਾਲ ਲੜਨ ਦਾ, ਕੋਈ ਗੱਲ ਨਹੀਂ।
ਅਸੀਂ ਨਹੀਂ ਲੜੇ, ਲੋਕ ਲੜਦੇ ਸੀ, ਅਸੀਂ ਕਿਹਾ ਕੋਈ ਗੱਲ ਨਹੀਂ।
ਕੋਈ ਬਾਹਰ ਚਲੇ ਗਏ, ਕਿਸੇ ਦੇ ਕੰਮ ਕਰਨ ਵਾਲਾ ਨਹੀਂ ਰਿਹਾ, ਕੋਈ ਬਿਮਾਰ ਹੋ ਗਿਆ, ਅਸੀਂ ਉਹ ਵੀ ਕਰਵਾ ਦਿੰਦੇ ਹਾਂ। ਫਿਰ ਉਹਤੇ ਅਸੀਂ ਆਪਣਾ ਖਰਚਾ ਨਹੀਂ ਕਰਦੇ, ਅਗਲੇ ਨੂੰ ਕਹਿ ਦਿੰਦੇ ਭਾਈ ਤੂੰ ਆਪਣਾ ਖਰਚਾ ਕਰ ਦੇ, ਵੀ ਗਊਸ਼ਾਲਾ 'ਚ ਭੇਜ ਦਿੰਦੇ।
ਮਹੀਨੇ ਦਾ ਕਿੰਨਾ ਖਰਚਾ ਆ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ? ਕਦੇ ਇਦਾਂ ਤਾਂ ਨਹੀਂ ਹੋਇਆ ਕਿ ਚੱਲ ਯਾਰ ਅੱਜ ਤਾਂ ਪੈਸੇ ਵੀ ਨਹੀਂ ਹੈਗੇ, ਉਹ ਵੀ ਸਰੀਰ ਥੱਕਿਆ
ਨਹੀਂ,
ਨਾ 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 ਨਾ,
ਹੋਇਆ ਸਾਡਾ?
ਅਸੀਂ ਅਸੀਂ ਹੋਰ ਕੰਮ ਰੋਕ ਦਾਂਗੇ ਆਪਣਾ, ਆਹ ਨਹੀਂ ਰੋਕਦੇ ਅਸੀਂ।
ਆਹੀ ਤਾਂ ਤੁਹਾਨੂੰ ਗੱਲ ਦੱਸਦਾ ਸੀਗਾ ਮੈਂ, ਆਹ ਨਹੀਂ ਰੋਕਦੇ ਨਾ।
ਹਾਂ, ਨਹੀਂ ਰੋਕਦੇ।
ਨਹੀਂ।
ਤੀਹ ਸਾਲ ਹੋ ਗਏ ਸੀ ਇਹਨਾਂ
ਹਾਂ,
ਤੀਹ ਸਾਲ ਹੋ ਗਏ
ਚੀਜ਼ਾਂ ਨੂੰ,
ਮੈਰਿਜ ਐਨੀਵਰਸਰੀ।
ਮੈਰਿਜ
ਐਨੀਵਰਸਰੀ ਮਨਾਈ ਸੀ।
ਹਾਂ,
ਹਾਂਜੀ,
ਐਨੀਵਰਸਰੀ ਮਨਾਈ ਸੀ, ਅਸੀਂ ਉੱਥੇ ਨਹੀਂ ਗਏ, ਆਹ ਕੰਮ ਕਰਦੇ ਫਿਰੀ ਗਏ।
ਅਸੀਂ ਨਹੀਂ ਗਏ ਅਸੀਂ।
ਫਿਰ ਰਿਸ਼ਤੇਦਾਰ ਕਹਿੰਦੇ ਨਹੀਂ ਹੈਗੇ ਯਾਰ ਤੂੰ ਸੰਜੀਵ ਕਿਸੇ ਫੰਕਸ਼ਨ ਦਾ, ਮੈਂ ਉਹਨੂੰ ਵੀ ਨਹੀਂ ਭੇਜਦਾ
ਨਹੀਂ ਨਹੀਂ, ਕੋਈ ਮਾੜਾ ਨਹੀਂ ਕਹਿੰਦਾ,
ਨਹੀਂ, ਉਹ ਕਹਿੰਦੇ ਚਲੋ ਤੁਹਾਡੀ
ਨਾ ਆਪ ਨੂੰ।
ਵੀ ਵਧੀਆ
ਲਗਨ ਲੱਗੀ ਹੋਈ ਹੈ, ਤੁਹਾਡੀ ਡਿਊਟੀ ਪਰਮਾਤਮਾ ਨੇ ਲਾਈ ਹੈ, ਅਸੀਂ ਤੁਹਾਡੀ ਡਿਊਟੀ ਕੰਮ ਦੇ ਵਿੱਚ ਅਸੀਂ ਨਹੀਂ ਬੋਲ ਸਕਦੇ।
ਵਧੀਆ ਖੁਸ਼ ਨੇ, ਉਹ ਵੀ ਖੁਸ਼ ਆ।
ਕਿੰਨਾ ਕੁ ਸਕੂਨ ਤੇ ਕਿੰਨਾ ਕੁ ਔਖਾ ਲੱਗਿਆ ਲੱਗਦਾ ਹੈ? ਜਾਂ
ਸਾਨੂੰ ਤਾਂ ਸਕੂਨ ਆ।
ਔਖਾ ਨਹੀਂ, ਸਾਨੂੰ ਤਾਂ ਸਕੂਨ ਹੀ ਮਿਲਦਾ। ਜਿੰਨੇ ਅਸੀਂ ਨਾ ਜਾਈਏ, ਸਾਨੂੰ ਲੱਗਦਾ ਸਾਡਾ ਕੋਈ ਕੰਮ ਰਹਿ ਗਿਆ ਅਧੂਰਾ ਅੱਜ।
ਹਾਂ ਹਾਂ, ਸਾਨੂੰ ਤਾਂ ਇਹ ਲੱਗਦਾ।
ਸਾਨੂੰ ਐਂ ਲੱਗਦਾ ਵੀ ਕੋਈ ਕੰਮ ਮਿਸਿੰਗ ਹੈ ਅੱਜ।
ਬਾਈਪਾਸ ਤੇ ਇੱਕ ਮੁੰਡੇ ਦਾ ਐਕਸੀਡੈਂਟ ਹੋਇਆ ਸਮਰਾਲੇ ਬਾਈਪਾਸ ਤੇ, ਜਿਹੜਾ ਚੰਡੀਗੜ੍ਹ ਨੂੰ ਜਾਂਦਾ। ਹੁਣ ਉਹਦੇ ਸੱਟ ਲੱਗੀ ਮੁੰਡੇ ਦੇ, ਐਂਬੂਲੈਂਸ ਉਹਨੂੰ ਤੇ ਚੁਕਵਾਤਾ। ਹੁਣ ਉਹ ਗਊ ਰਾਤ ਨੂੰ ਭੱਜੀ ਫਿਰੇ ਸੜਕ ਤੇ, ਫੇਰ ਦੁਬਾਰਾ ਸੱਟਾਂ ਉਹਦੇ ਘੱਟ ਲੱਗੀਆਂ ਸੀ। ਅਸੀਂ ਕਿਹਾ ਵੀ ਕਿਸੇ ਹੋਰ ਨੂੰ ਗਾਲੂਗੀ, ਨਾਲੇ ਇਹ ਮਰੂਗੀ। ਅਸੀਂ ਰਾਤ ਨੂੰ ਸਰਦੀ ਧੁੰਦ ਪੈਂਦੇ ਚ ਬਾਰਾਂ ਵਜੇ ਫੜ ਕੇ ਲਿਆਏ ਉਹਨੂੰ। ਤੁਸੀਂ ਨੀਲੋਂ ਤੋਂ ਚਲੇ ਜਾਓ ਚਮਕੌਰ ਸਾਹਿਬ ਤੱਕ, ਅੰਦਰ ਬਾਹਰ ਕੋਈ ਬੈਠੇ ਵੀ ਹੋਣਗੇ, ਛਾਵਾਂ 'ਚ ਵੀ ਬਹਿ ਜਾਂਦੇ, ਤੁਹਾਨੂੰ ਇੱਥੋਂ ਉੱਥੇ ਤੱਕ ਦੋ ਸੌ ਪਸ਼ੂ ਦਿਖ ਜੂਗਾ ਘੱਟੋ ਘੱਟ ਛੱਡੇ ਹੋਏ। ਫਿਰ ਜਿਹੜੇ ਕਈ ਦਸ ਦਸ ਪੰਦਰਾਂ ਪੰਦਰਾਂ ਦੀ ਡਾਰ 'ਚ ਫਿਰਦੇ ਨੇ, ਜੇ ਇੱਕ ਨੇ ਉਧਰ ਨੂੰ ਮੂੰਹ ਕਰ ਲਿਆ, ਬਾਕੀ ਲੈਣ ਨੇ ਉਧਰ ਨੂੰ ਹੀ ਹੋ ਜਾਣਾ। ਆ ਨਹਿਰ ਤੋਂ ਤਾਂ ਮੈਂ ਬਹੁਤ ਫੜਵਾਉਣਾ ਹੁੰਦਾ। ਕਾਰਨ ਕੀ ਆ, ਦੂਜੇ ਪਾਸੇ ਬਚਾਅ ਨਹੀਂ ਹੈਗਾ ਬੰਦੇ ਕੋਲੇ, ਉਧਰਲੇ ਪਾਸੇ ਨਹਿਰ ਆ, ਇੱਧਰੋਂ ਪਸ਼ੂ ਨਿਕਲਦਾ ਕੋਈ ਸਿੱਧੀ ਸੜਕ ਤੇ। ਇੱਥੋਂ ਤਾਂ ਮੈਂ ਕਈ ਜਾਨਵਰ ਫੜਾ ਕੇ ਗਊਸ਼ਾਲਾ 'ਚ ਭੇਜਤੇ।
ਪਿੱਛੇ ਖੜੀਆਂ ਹੀ ਸੀ ਇਕੱਲੀਆਂ ਹੁਣ।
ਇਹ ਸਾਨੂੰ ਦੇਖ ਕੇ ਇਹ ਸਾਨੂੰ ਦੇਖ ਕੇ ਪਛਾਣ ਜਾਂਦੀਆਂ ਨੇ,
ਹਾਂ, ਉਹਨਾਂ ਨੂੰ ਐਂ ਪਤਾ, ਜੇ ਮੈਂ ਗੱਡੀ ਲੈ ਕੇ ਵੀ ਆ ਜਾਂਦਾ ਉਰੇ ਤਾਂ ਇਹ ਸਾਰਿਆਂ ਨੇ ਉਰੇ ਆ ਜਾਣਾ, ਇਹਨਾਂ ਨੂੰ ਪਤਾ ਵੀ ਇਹ ਲੈ ਆਇਆ ਕੁਛ ਨਾ ਕੁਛ ਸਾਡੇ।
ਇਹ ਸਾਨੂੰ ਪਛਾਣਦੀਆਂ ਨੇ ਸਾਰੀਆਂ।
ਹਾਂ ਬਿਲਕੁਲ, ਆਵਾਜ਼ਾਂ ਮਾਰਦੇ ਸੀ ਜਦੋਂ ਆਪਾਂ ਐਂਟਰ ਕੀਤੇ।
ਹਾਂ,
ਬੁਰਜ ਬਹੁਤ ਅਸੀਂ ਜਾਂਦੇ ਹਾਂ, ਉਹ ਸਾਰੀਆਂ ਬਾਂਗਾਂ ਦੇ ਦੇ ਕੇ ਪਤਾ ਵੱਜ ਕਿ ਅਸੀਂ ਆ ਗਏ,
ਤੁਸੀਂ ਇੱਕ ਵਾਰੀ ਮੇਰੇ ਨਾਲ ਫੇਰ ਚੱਲਿਓ, ਸਿਰਫ ਗੱਡੀ ਖੜਾਵਾਂਗੇ ਜੇ ਐਂ ਲੈਣ ਦੀ, ਉੱਥੇ ਪੰਜ ਸੱਤ
ਆਪਾਂ ਚੱਲਾਂਗੇ। ਹਾਂ
ਬਾਂਗਾਂ ਦਿੰਦੀਆਂ ਨੇ।
ਸੌ ਗਊਆਂ ਨੇ,
ਹਾਂ, ਪੰਜ ਸੱਤ ਸੌ ਪਸ਼ੂ ਆ।
ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਆ ਗਏ।
ਹਾਂ,
ਹਾਂ, ਐਂ ਸਾਰੇ ਲਾਈਨ ਲਾ ਕੇ ਇੱਧਰ ਆ ਕੇ ਖੜ ਜਾਣਗੇ। ਦਿਖਾ ਕੇ ਲਿਆਉਂ ਤੁਹਾਨੂੰ।
ਅਰੇ ਵਾਹ,
ਆਪਾਂ ਕੁਛ ਨਹੀਂ ਬੋਲਣਾ, ਸਿਰਫ ਗੱਡੀ ਹੋਊਗੀ ਤਾਂ ਤੁਸੀਂ ਮੂਹਰੇ ਖੜ੍ਹ ਜਾਓ। ਸਾਰੇ ਜੇ ਉੱਧਰ ਕੋਲ 'ਚ ਤੁਰਾਂਗੇ ਵੀ ਐਂ ਖੜੇ ਹੋਣਗੇ ਇੱਕਦਮ ਆਰਾਮ ਨਾਲ, ਕੋਈ ਧੱਕਾ ਮੁੱਕੀ ਵੀ ਨਹੀਂ ਕਰਨਗੇ, ਆਰਾਮ ਨਾਲ ਖੜਨਗੇ ਸਾਰੇ।
ਆਰਾਮ ਨਾਲ ਖੜ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਪੰਜਾਬ ਦੇ ਵਿੱਚ ਇੱਕ ਗੱਲ ਮਸ਼ਹੂਰ ਹੈ ਕਿ ਦੁੱਧ ਮੱਖਣਾ ਨਾਲ ਪਲੀ ਜਵਾਨੀ। ਦੁੱਧ ਆਪਾਂ ਮੱਝਾਂ ਗਾਵਾਂ ਤੋਂ ਲੈਂਦੇ ਹਾਂ, ਪਰ ਜੋ ਅੱਜ ਦੇ ਹਾਲਾਤ ਨੇ ਉਹ ਇਹ ਵੇਖਣ ਨੂੰ ਮਿਲ ਜਾਂਦੇ ਨੇ ਕਿ ਜਿਵੇਂ ਇੱਕ ਚੱਲ ਨਹੀਂ ਰਿਹਾ ਦੌਰ ਜਾਈ ਕਿ ਪੁਰਾਣੇ ਬਜ਼ੁਰਗਾਂ ਨੂੰ ਜਦੋਂ ਸਾਰੀ ਉਮਰ ਉਹ ਤੁਹਾਨੂੰ ਪਾਲਦੇ ਨੇ, ਵੱਡਾ ਕਰਦੇ ਨੇ, ਪਲੋਸਦੇ ਨੇ, ਤੁਹਾਡਾ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਨੇ, ਤਾਂ ਤੁਸੀਂ ਉਹਨੂੰ ਅਧੇੜ ਉਮਰ ਦੇ ਵਿੱਚ ਜਾਂ ਬੁਢਾਪੇ ਦੇ ਵਿੱਚ ਜਾ ਕੇ ਧੱਕਾ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਹੋ। ਉਹੀ ਹਾਲ ਹੁਣ ਪਸ਼ੂਆਂ ਦਾ ਹੁੰਦਾ ਜਾ ਰਿਹਾ ਹੈ। ਸਾਰੀ ਉਮਰ ਉਹਦਾ ਦੁੱਧ ਪੀਂਦੇ ਆ, ਸਾਰੀ ਉਮਰ ਇੱਕ ਝੋਟੇ ਤੋਂ ਆਪਾਂ ਕੰਮ ਕਰਵਾਉਂਦੇ ਆ, ਉਹਨੂੰ ਕਦੇ ਪੱਠੇ ਲੈਣ ਚਲੇ ਗਏ, ਕਦੇ ਕਿਸੇ ਦੁੱਧ ਤੋਂ ਜਾਂ ਦੁੱਧ ਦਾ ਕੰਮ ਲੈ ਲਿਆ ਮੱਝ ਜਾਂ ਗਊ ਤੋਂ। ਜਦੋਂ ਉਹ ਅਧੇੜ ਉਮਰ 'ਚ ਚਲੇ ਜਾਂਦੀ ਆ, ਬੁਢਾਪੇ ਵੱਲ ਨੂੰ ਚਲੇ ਜਾਂਦੇ ਆ, ਤਾਂ ਉਸ ਨੂੰ ਧੱਕਾ ਮਾਰ ਕੇ ਕਿਸੇ ਟਰੈਕਟਰ ਪਿੱਛੇ ਬੰਨ੍ਹ ਕੇ ਬਾਹਰ ਛੱਡ ਆਉਂਦੇ ਆ ਜਾਂ ਘਰੋਂ ਦਰਵਾਜ਼ਾ ਖੋਲ੍ਹ ਕੇ ਕਹਿ ਦਿੰਦੇ ਕਿ ਚੱਲ ਹੁਣ ਤੇਰੀ ਲੋੜ ਨਹੀਂ।
ਬੜਾ ਕੁਝ ਵੇਖਦੇ ਆ ਇਸ ਸੋਸ਼ਲ ਮੀਡੀਆ ਦੇ ਉੱਤੇ, ਬੜਾ ਕੁਝ ਵੇਖਦੇ ਆ ਇਸ ਰੋਡਾਂ ਦੇ ਉੱਤੇ। ਅੱਜ ਅਸੀਂ ਉਹ ਸ਼ਖਸ, ਉਸ ਕਪਲ ਨਾਲ ਤੁਹਾਨੂੰ ਮਿਲਵਾਵਾਂਗੇ ਜੋ ਇਹਨਾਂ ਦੀ ਦੇਖਭਾਲ ਕਰਦਾ ਹੈ ਤੇ ਇੱਕ ਸੁਨੇਹਾ ਵੀ ਦਿੰਦਾ ਹੈ ਕਿ ਤੁਸੀਂ ਇਸ ਨੂੰ ਇੱਦਾਂ ਬਾਹਰ ਨਾ ਛੱਡਿਆ ਕਰੋ, ਨਾ ਬਾਹਰ ਚੀਜ਼ ਸੁੱਟਣ ਤੋਂ ਪਹਿਲਾਂ ਵੀ ਸੋਚਿਆ ਕਰੋ। ਸਾਡੇ ਨਾਲ ਸੰਜੀਵ ਜੀ ਤੇ ਮਨਜੀਵ ਮਨਦੀਪ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਨਾ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ।
ਗੱਲ ਇਹ ਆ ਜਾਂਦੀ ਹੈ ਕਿ ਪਹਿਲਾਂ ਤਾਂ ਸੁਣਿਆ ਕਰਦੇ ਸੀ ਕਿ ਬਜ਼ੁਰਗਾਂ ਨੂੰ ਬਾਹਰ ਕੱਢਤਾ ਘਰੋਂ, ਹੁਣ ਤਾਂ ਇਹ ਬੁਢਾਪੇ ਹੋ ਗਏ, ਹੁਣ ਤਾਂ ਆਪਣੀ ਲੋੜ ਨਹੀਂ। ਹੁਣ ਤਾਂ ਇਹ ਦੌਰ ਆ ਗਿਆ ਕਿ ਹੁਣ ਤਾਂ ਮੱਝਾਂ ਗਾਵਾਂ ਨੂੰ ਵੀ ਘਰੋਂ ਬਾਹਰ ਕੱਢ ਦਿੰਦੇ ਨੇ ਕਿ ਚਲੋ ਤੁਸੀਂ ਵੀ ਬਾਹਰ ਨਿਕਲੋ, ਤੁਹਾਡੀ ਵੀ ਸਾਨੂੰ ਕੋਈ ਲੋੜ ਨਹੀਂ, ਹੁਣ ਅਸੀਂ ਸਾਰੀ ਉਮਰ ਦੁੱਧ ਪੀ ਲਿਆ ਤੁਹਾਡਾ, ਹੁਣ ਸਾਨੂੰ ਕੋਈ ਲੋੜ ਨਹੀਂ, ਹੁਣ ਤੋਂ ਤਾਂ ਸਾਡੇ ਤੇ ਬੋਝ ਹੈ ਇੱਕ ਤਰ੍ਹਾਂ ਦਾ। ਕੀ ਲੱਗਦਾ ਤੁਹਾਨੂੰ ਸਮਾਜ ਕਿੱਧਰ ਨੂੰ ਤੁਰ ਪਿਆ ਹੁਣ?
ਦੇਖੋ, ਸਾਨੂੰ ਅਸੀਂ ਰੋਡਾਂ ਦੇ ਉੱਤੇ ਸਾਨੂੰ ਫੋਨ ਆ ਜਾਂਦੇ ਆ, ਕਿਸੇ ਨੇ ਟਰੈਕਟਰ 'ਤੇ ਲੱਦ ਕੇ ਬਾਹਰ ਸਿੱਟਤੀਆਂ ਗਊਆਂ, ਕੋਈ ਸੜਕਾਂ 'ਤੇ ਛੱਡ ਜਾਂਦਾ, ਫਿਰ ਇਹਨਾਂ ਦੇ ਐਕਸੀਡੈਂਟ ਹੁੰਦੇ ਨੇ, ਇਨਸਾਨੀ ਜ਼ਿੰਦਗੀਆਂ ਦੇ ਨੁਕਸਾਨ ਵੀ ਹੁੰਦੇ ਨੇ ਬਹੁਤ ਵੱਡੇ, ਲੋਕਾਂ ਦੇ ਸੱਟਾਂ ਵੱਜਦੀਆਂ, ਕਿਸੇ ਦਾ ਡੈਥ ਹੋ ਜਾਂਦੀ ਆ, ਕੋਈ ਮੋਟਰਸਾਈਕਲ 'ਤੇ ਆਉਂਦਾ ਕੰਮਕਾਰ ਤੋਂ, ਫਿਰ ਦੋ ਨੁਕਸਾਨ ਹੁੰਦੇ ਆ, ਦੋ ਇਨਸਾਨੀਆਂ ਜ਼ਿੰਦਗੀਆਂ ਵੀ ਗਾਲੀਆਂ ਜਾਂਦੀਆਂ ਨੇ, ਧਿਆਨ ਦੇਣਾ ਚਾਹੀਦਾ।
ਹੂੰ ਦੋ ਨੁਕਸਾਨ ਹੋ ਜਾਂਦੇ ਨੇ ਬਿਲਕੁਲ।
ਹੁਣ ਹਰ ਸ਼ਹਿਰ ਦੇ ਵਿੱਚ ਗਊਸ਼ਾਲਾ ਹੈਗੀ ਆ ਤਕਰੀਬਨ, ਬਾ ਆਪਾਂ ਨੂੰ ਇੰਨਾ ਕੁ ਸੋਚਣਾ ਚਾਹੀਦਾ ਵੀ ਆਪਾਂ ਗਊਸ਼ਾਲਾ ਵਾਲਿਆਂ ਨੂੰ ਫੋਨ ਕਰ ਦਿਉ ਵੀ ਭਾਈ ਆਹ ਗਊ ਹੈਗੀ ਆ, ਜਾਂ ਉੱਥੇ ਛੱਡ ਆਓ। ਹੁਣ ਐਕਸੀਡੈਂਟ, ਅਸੀਂ ਤਾਂ ਜਿੰਨੀਆਂ ਵੀ ਐਕਸੀਡੈਂਟ ਗਊਆਂ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਭੇਜਦੇ ਹਾਂ, ਪਹਿਲਾਂ ਲੁਧਿਆਣੇ ਭੇਜ ਦਿੰਦੇ ਹਾਂ, ਉੱਥੇ ਬਹਾਦਰ ਕੇ ਰੋਡ 'ਤੇ ਸ਼੍ਰੀ ਗਊ ਧਾਮ ਸੇਵਾ ਸੁਸਾਇਟੀ ਹੈਗੀ ਆ, ਉਹ ਸਾਂਭਦੇ ਨੇ।
ਹੂੰ ਹੂੰ
ਜੇ ਜ਼ਿਆਦਾ ਜ਼ਰੂਰਤ ਹੋਵੇ ਉਹ ਯੂਨੀਵਰਸਿਟੀ 'ਚ ਲੈ ਜਾਂਦੇ ਨੇ, ਅੱਗੇ ਇਲਾਜ ਕਰਾਉਂਦੇ ਨੇ।
ਇਲਾਜ ਕਰਾਉਂਦੇ। ਇਹ ਇਲਾਜ ਤੁਸੀਂ ਮਤਲਬ ਆਪ ਤੁਹਾਨੂੰ ਫੋਨ ਆਉਂਦਾ ਕਿ ਤੁਸੀਂ ਆਓ ਸੰਜੀਵ ਜੀ?
ਜਿਵੇਂ ਸਾਡੇ ਸ਼ਹਿਰ 'ਚੋਂ ਤਾਂ ਸਾਨੂੰ ਫੋਨ ਆਉਂਦੇ ਆ, ਫੋਨ ਆਉਂਦੇ ਆ।
ਤੁਹਾਨੂੰ ਫੋਨ ਆਉਂਦੇ ਨੇ। ਮੈਂ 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 ਤੁਹਾਨੂੰ ਵੀ ਪੁੱਛੂੰਗਾ ਹੁਣ, ਤੁਹਾਡੇ ਹਸਬੰਡ ਨੇ ਕੰਮ ਕਰਦੇ ਨੇ, ਇਸ ਵੱਲ ਨੂੰ ਜਾਣਾ ਕੀ ਲੱਗਦਾ ਕਿ ਤੁਸੀਂ ਜਦੋਂ ਇਹਨਾਂ ਨੇ ਸ਼ੁਰੂਆਤੀ ਦੌਰ 'ਚ ਕਿਹਾ ਕਿ ਚੱਲ ਗਊਆਂ ਨੂੰ ਸਾਂਭ ਲੈਂਦੇ ਆ, ਆਪਾਂ ਨੂੰ ਫੋਨ ਆ ਜਾਂਦਾ ਜਾਂ ਇਦਾਂ, ਕੀ ਤੁਹਾਡੇ ਮਨ 'ਚ ਕੀ ਵਿਚਾਰ ਆਇਆ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਇਹਨਾਂ ਦਾ ਇਹ ਕੰਮ ਉਦੋਂ ਸ਼ੁਰੂ ਹੋਇਆ ਜਦੋਂ ਕਰੋਨਾ ਚੱਲਿਆ ਸੀ। ਕਰੋਨਾ ਟਾਈਮ ਤੋਂ ਸ਼ੁਰੂ ਕੀਤਾ ਇਹਨਾਂ ਨੇ।
ਹੂੰ ਕੀ ਸੋਚ ਕੇ, ਕੀ ਦਿਮਾਗ ਦੇ ਵਿੱਚ ਤੁਹਾਡੇ ਨਾਲ ਕੀ ਸਲਾਹ ਕੀਤੀ?
ਕਰੋਨਾ ਟਾਈਮ ਵਿੱਚ ਇਹ ਇਹ ਸੋਚ ਕੇ ਕੀਤਾ ਵੀ ਉਦੋਂ ਲੋਕਾਂ ਨੂੰ ਵੀ ਖਾਣ ਪੀਣ ਦੀ ਦਿੱਕਤ ਹੁੰਦੀ ਸੀ, ਲੋਕ ਬਾਹਰ ਨਹੀਂ ਜਾਂਦੇ ਸੀ, ਕੋਈ ਰੇਹੜੀਆਂ ਨਹੀਂ ਲੱਗਦੀਆਂ ਸੀ।
ਹੂੰ
ਜਿਹੜੇ ਗਊਆਂ ਵਿਚਾਰੀਆਂ ਉਹਨਾਂ ਨੇ ਤਾਂ ਖਾਣਾ ਹੀ ਹੈ, ਉਹਨਾਂ ਨੂੰ ਵੀ ਖਾਣ ਨੂੰ ਚਾਹੀਦਾ ਹੀ ਹੈ, ਅਤੇ ਸਬਜ਼ੀਆਂ ਰੇਹੜੀਆਂ ਨਹੀਂ ਲੱਗਣਗੀਆਂ ਵਿਚਾਰੀਆਂ ਖਾਣਗੇ ਕਿੱਥੋਂ?
ਹੂੰ ਬਿਲਕੁਲ,
ਉਹ ਸਾਡੀ ਗਲੀ 'ਚ ਆਉਂਦੀਆਂ ਸੀਗੀਆਂ, ਵਾਂਗਾ ਦਿੰਦੀਆਂ ਸੀਗੀਆਂ, ਅਤੇ ਸਾਡੇ ਘਰ ਜੋ ਪਿਆ ਹੁੰਦਾ ਸੀ ਅਸੀਂ ਦਿੰਦੇ ਸੀ ਉਹਨਾਂ ਨੂੰ ਖਾਣ ਨੂੰ, ਵੀ ਸਾਡਾ ਢਿੱਡ ਭਰਦਾ, ਇਹਨਾਂ ਦਾ ਵੀ ਭਰਨਾ ਚਾਹੀਦਾ ਹੈ।
ਇਹਨਾਂ ਦਾ ਵੀ ਭਰਨਾ ਚਾਹੀਦਾ ਬਿਲਕੁਲ।
ਹਾਂਜੀ, ਇਹ ਵੀ ਇੱਕ ਜੀਅ ਆ ਪਰਮਾਤਮਾ ਦਾ, ਹੈ ਨਾ।
ਹੂੰ
ਬਸ ਉੱਥੋਂ ਉਹਨਾਂ ਨੂੰ ਲਗਨ ਲੱਗੀ ਇਹ ਜੀ, ਬਸ ਫਿਰ ਹੌਲੀ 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 ਗਊਆਂ ਦੀ ਸੇਵਾ ਵੱਲ ਵੱਧਦੇ ਹੀ ਚਲੇ ਗਏ। ਫਿਰ ਮੈਂ ਵੀ ਇਹਨਾਂ ਦੇ ਨਾਲ ਹੀ ਰਲ ਗਈ।
ਨਾਲੇ ਰਲ ਗਏ ਹੈ।
ਹਾਂਜੀ, ਫਿਰ ਅਸੀਂ ਇਕੱਠੇ ਹੀ ਜਾਂਦੇ ਹਾਂ ਗਊਆਂ ਦੀ ਸੇਵਾ, ਪੱਠਾ ਪੱਠੇ ਪਾਉਣੇ ਹੋਣ, ਗਊ 'ਤੇ ਸੱਟ ਫੇਟ ਵੱਜੀ ਹੋਵੇ, ਹੋਸਪਿਟਲ ਪਹੁੰਚਾਉਣਾ ਹੋਵੇ, ਜਾਂ ਕੋਈ ਗਊ ਨੂੰ ਕੋਈ ਐਕਸੀਡੈਂਟ ਕਰਕੇ ਮਾਰ ਗਿਆ, ਸਿੱਟ ਗਿਆ, ਫਿਰ ਉਹਨੂੰ ਉਠਾ ਕੇ ਉਹਨਾਂ ਨੂੰ ਬੁਲਾ ਕੇ, ਲੋਕਾਂ ਨੂੰ ਬੁਲਾ ਕੇ ਇਹਨਾਂ ਨੂੰ।
ਹੂੰ
ਜੇ ਕਿਸੇ ਦਾ ਐਕਸੀਡੈਂਟ ਡੈਥ ਹੋ ਗਈ, ਫਿਰ ਹੱਡਾ ਰੋਟੀ 'ਤੇ ਪਹੁੰਚਾਉਣੀ, ਜੇ ਕੋਈ ਬਚ ਗਈ ਵੀ ਸੱਟ ਲੱਗੀ, ਉਹਨੂੰ ਹਸਪੀਟਲ ਭੇਜਣਾ, ਚਾਹੇ
ਉਹਨੂੰ ਹੋਸਪਿਟਲ,
ਸੰਜੀਵ ਜੀ, ਹਾਂ,
ਮੀਂਹ ਹਨੇਰੀ ਬਰਸਾਤ ਜਿੰਨਾ ਮਰਜ਼ੀ ਹਾਲਾਤ ਹੋਣ, ਅਸੀਂ ਭੇਜ ਕੇ ਫੇਰ ਘਰ ਜਾਣਾ।
ਦੇਖੋ ਉਸ ਪਰਮਾਤਮਾ ਨੇ ਇੱਕ ਕਾਰਨ ਬਣਾਉਣਾ ਹੁੰਦਾ, ਕਰੋਨਾ ਕਾਰਨ ਕਾਰਨ ਬਣਿਆ, ਤੁਸੀਂ ਕੀਤਾ ਕੀਤਾ ਤੇ ਉਸ ਨੂੰ ਆਪਣੇ ਪੂਰੀ ਤਰ੍ਹਾਂ ਅਪਣਾ ਲਏ, ਅਪਣਾ ਰਹੇ ਹੋ। ਹੁਣ ਗੱਲ ਇਹ ਆ ਜਾਂਦੀ ਹੈ ਕਿ ਜੇ ਮੈਂ ਕਰੋਨਾ ਤੋਂ ਪਹਿਲਾਂ ਦਾ ਪੁੱਛਾਂ ਤਾਂ ਸੰਜੀਵ ਕੀ ਕਿੱਦਾਂ ਦੀ ਜ਼ਿੰਦਗੀ ਜਿਉਂਦੇ ਸੀਗੇ?
ਕਦੇ ਧਿਆਨ ਨਹੀਂ ਦਿੱਤਾ, ਪਰ ਇਹ ਇੱਧਰ ਨਹੀਂ ਧਿਆਨ ਦਿੱਤਾ, ਗਊਸ਼ਾਲਾ ਪਾਉਣ ਚਲੇ ਜਾਂਦੇ ਸੀਗੇ ਪੱਠੇ, ਪਰ
ਕਦੇ ਧਿਆਨ ਨਹੀਂ ਦਿੱਤਾ। ਹੂੰ,
ਮਤਲਬ ਇਸ ਵੱਲ ਜ਼ਿਆਦਾ ਨਹੀਂ ਗਏ, ਪਰ ਗਊਆਂ ਦੀ ਸੇਵਾ ਲਈ ਪੱਠਾ ਪਾ ਦਿੰਦੇ ਸੀ।
ਇਹ ਨਹੀਂ ਇਹ ਨਹੀਂ ਸੋਚ ਸਕਿਆ ਵੀ ਇਹਨਾਂ ਦੇ ਲਈ ਅਸੀਂ ਕੁਝ ਕਰ ਸਕੀਏ।
ਕਰ ਸਕੀਏ। ਹਾਂ,
ਹੁਣ ਇਸ ਟਾਈਮ ਜਿਹਦੇ ਵੀ ਸਾਡੇ ਸ਼ਹਿਰ ਦੇ ਨੇੜੇ ਤੇੜੇ ਪਿੰਡਾਂ 'ਚ ਵੀ ਕੋਈ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਸਾਨੂੰ ਫੋਨ ਆ ਜਾਂਦਾ ਵੀ ਭਾਈ ਅਸੀਂ ਪੰਜ ਚਾਰ ਜਾਣੇ ਹੈਗੇ ਆ, ਪਰ ਅਸੀਂ ਕਿਸੇ ਤੋਂ ਪੈਸਾ ਨਹੀਂ ਲਿਆ ਕਦੇ ਵੀ।
ਹੂੰ,
ਕਈ ਲੋਕੀ ਕਹਿ ਦਿੰਦੇ
ਕਈ ਵਾਰ ਲੱਗਣ ਲੱਗ ਜਾਂਦਾ, ਮੈਂ ਮੈਂ ਬਿਲਕੁਲ ਇਸ ਗੱਲ ਤੇ ਵੀ ਆਣੇ ਲੱਗਿਆ ਸੀ, ਕਈ ਵਾਰ ਲੱਗਣ ਲੱਗ ਜਾਂਦਾ ਕਿ ਸ਼ਾਇਦ ਇਹ ਸਟੰਟ ਹੈ, ਸ਼ਾਇਦ ਇਹ ਪੈਸੇ ਕਮਾਉਣ ਦਾ ਜਰੀਆ ਹੈ, ਸ਼ਾਇਦ ਸ਼ਾਇਦ ਇਹ ਐਵੇਂ ਤਰਸ ਜਾਂ ਇਕੱਠਾ ਕਰਨਾ, ਚਾਰ ਦਿਨ ਇਹਨਾਂ ਨੇ ਮੱਝਾਂ ਨੂੰ ਸਾਂਭਣਾ, ਫਿਰ ਕੀ ਨਹੀਂ ਵੇਖਣਾ ਆ। ਇਦਾਂ ਦਾ ਸੀਨ ਤਾਂ ਨਹੀਂ ਕੋਈ ਕਿਹਾ ਤਾਂ ਗਿਆ ਹੀ ਹੋਊ ਕਿਸੇ ਨੇ।
ਛੇ ਵਿਸਵੇ ਜਗ੍ਹਾ ਮੇਰੇ ਦੋਸਤ ਨੇ ਮੈਨੂੰ ਦਿੱਤੀ ਹੈ ਸਮਰਾਲੇ ਤੋਂ, ਮੇਰਾ ਦੋਸਤ ਆ ਪੱਪੂ ਠੇਕੇਦਾਰ।
ਹਾਂ,
ਛੇ ਵਿਸਵੇ ਦਿੱਤੀ ਉਹਨੇ ਜਗ੍ਹਾ ਫ੍ਰੀ 'ਚ ਦੇਤੀ ਵੀ ਗਊਆਂ ਦੇ ਸੱਟਾਂ ਫੇਟਾਂ ਲੱਗਦੀਆਂ, ਜਿਵੇਂ ਬਰਸਾਤ ਦਾ ਮੌਸਮ ਆ, ਅਸੀਂ ਹੁਣ ਉਹਨਾਂ ਦੇ ਮੱਲਮ ਪੱਟੀ ਨਹੀਂ ਕਰਕੇ ਛੱਡ ਨਹੀਂ ਸਕਦੇ ਸੜਕ ਤੇ, ਅਸੀਂ ਫਿਰ ਉਹਨੂੰ ਉੱਥੇ ਲੈ ਜਾਂਦੇ ਹਾਂ। ਉਹਨੇ ਜਗ੍ਹਾ ਦੇਤੀ ਸਾਨੂੰ, ਜਗ੍ਹਾ ਦੇਤੀ, ਹਾਂ, ਗਊਆਂ ਦੇ ਨਾਮ ਹੀ ਕਰਾਤੀ ਉਹ, ਗਊਆਂ ਦੇ ਨਾਮ ਕਰਾਤੀ, ਪੰਦਰਾਂ ਵੀਹ ਲੱਖ ਦਾ ਪਲਾਟ ਆ ਦੇਤਾ ਵੀ ਗਊਆਂ ਨੂੰ ਸੇਵਾ ਵਾਸਤੇ ਛੱਡਤਾ, ਗੱਲ ਖਤਮ।
ਉਹਨੇ ਜਗ੍ਹਾ ਦਿੱਤੀ ਵੀ ਹੈ। ਹੂੰ, ਅੱਛਾ, ਹਾਂ,
ਫਿਰ ਹੁਣ ਅਸੀਂ ਇੱਕ ਆਹ ਗੱਡੀ ਲੈਣੀ ਆ, ਜਿਵੇਂ ਛੋਟਾ ਹਾਥੀ ਹੁੰਦਾ ਮਹਿੰਦਰਾ ਸਪਰੋ, ਉਹ ਲੈਣੀ ਆ ਵੀ ਉਹ ਸਾਡਾ ਸਾਧਨ ਹੋ ਜਾਊਗਾ।
ਹੂੰ,
ਇੱਕ ਪਲਾਟ ਹੋ ਗਿਆ ਸਾਡੇ ਕੋਲ, ਇੱਕ ਆਹ ਹੋ ਗਿਆ। ਫਿਰ ਆਪਣੇ ਮਾਛੀਵਾੜੇ ਗਊਸ਼ਾਲਾ ਉੱਥੇ ਜਾਂਦੇ ਹਾਂ ਅਸੀਂ ਕੇਲੇ ਲੈ ਕੇ, ਗੱਡੀ ਦੇ ਵਿੱਚ ਭਰ ਕੇ ਲੈ ਜਾਂਦੇ, ਦੋ ਤਿੰਨ ਚਾਰ ਪੰਜ ਕੁਆਂਟਲ ਤੱਕ ਵੀ ਲੈ ਜਾਂਦੇ ਕੇਲੇ। ਬੁਰਜ ਬਹੁਤ ਗਊਸ਼ਾਲਾ ਬਹੁਤ ਵਧੀਆ ਹੈ। ਆਹ ਸ਼੍ਰੀ ਰਾਧੋ ਮਾਧਵ ਗਊਸ਼ਾਲਾ ਹੈ, ਇਹ ਮਾਛੀਵਾੜੇ ਔਰ ਨੀਲੋਂ ਦੇ ਵਿਚਾਲੇ ਪੈਂਦੀ ਆ ਨਹਿਰ ਤੇ, ਇਹ ਇਸ ਗਊਸ਼ਾਲਾ 'ਚ ਆ ਜਾਂਦੇ ਆ।
ਬਿਲਕੁਲ,
ਆ ਸਾਰੇ ਮੁੰਡੇ ਜਾਣਦੇ ਆ, ਇਹਨਾਂ ਗਊਆਂ ਨੂੰ ਕੇਲੇ ਹਰਾ ਚਾਰਾ ਪਾ ਜਾਂਦੇ ਆ। ਜੇ ਕਿਸੇ ਗਊ ਨੂੰ ਦੁੱਖ ਤਕਲੀਫ ਆ, ਅਸੀਂ ਕੰਮ ਕਰਦੇ ਆ ਰੋਡ ਦੇ ਉੱਤੇ ਬਾਹਰ ਵੀ, ਜਿਵੇਂ ਸਾਨੂੰ ਕਿਸੇ ਦਾ ਫੋਨ ਆ ਗਿਆ ਜਾਂ ਸਾਨੂੰ ਕੋਈ ਦੇਖ ਗਈ। ਹੁਣ ਚਹਿਲਾ ਮੰਦਿਰ ਦੇ ਬਿਲਕੁਲ ਸਾਹਮਣੇ, ਚਹਿਲਾ ਮੰਦਿਰ ਕਿੰਨਾ ਫੇਮਸ ਮੰਦਿਰ ਆ, ਉਹ ਮੰਦਿਰ ਦੇ ਸੈਂਟਰ 'ਚ ਚੌਂਕ ਆ, ਚੌਂਕ ਦੇ ਵਿੱਚ ਬੌਲਦ ਬਹਿੰਦਾ ਸੀ ਜਾ ਕੇ ਮੇਨ ਸੜਕ ਤੇ। ਕਿੰਨੀਆਂ ਮੇਨ ਰੋਡ ਤੇ ਗੱਡੀਆਂ ਚੱਲਦੀਆਂ, ਫੁੱਲ ਸਪੀਡ ਤੇ ਚੱਲਦੀਆਂ, ਸੌ ਡੇਢ ਸੌ ਤੱਕ ਵੀ ਜਾਂਦੀ ਆ। ਜੇ ਉਹਦੇ ਵਿੱਚ ਗੱਡੀ ਵੱਜਦੀ, ਨਾਲ ਤਾਂ ਬੌਲਦ ਮਰ ਜਾਂਦਾ, ਉਹਦੇ ਵਿੱਚ ਚਾਰ ਪੰਜ ਬੈਠੇ, ਉਹਨਾਂ ਦਾ ਕੀ ਹਾਲ ਹੁੰਦਾ। ਆਪਾਂ ਕਾਹਨੂੰ ਕਿਸੇ ਬਾਰੇ ਮਾੜਾ ਬੋਲਣਾ। ਅਸੀਂ ਤੁਰੰਤ ਗੱਡੀ ਰੋਕ ਕੇ ਉਹਨੂੰ ਸਾਈਡ ਤੇ ਕਰਕੇ ਅਗਲੇ ਦਿਨ ਉਹਨੂੰ ਬੁਰਜਪੁੱਤ ਗਊਸ਼ਾਲਾ ਭੇਜਤਾ। ਸਾਰੇ ਪਿੰਡ 'ਚ ਘੁਮਾਇਆ ਉਹਨੇ ਸਾਨੂੰ, ਬੌਲਦ ਨੇ ਭੱਜਿਆ ਫਿਰੀ ਗਿਆ ਅੱਗੇ ਅੱਗੇ, ਪਰ ਅਸੀਂ ਫੜ ਕੇ ਉਹਨੂੰ ਛੱਡਿਆ।
ਛੱਡਿਆ।
ਹਾਂ ਬਿਲਕੁਲ, ਇਹ ਸੈਂਕੜੇ ਵੀਡੀਓ, ਸੈਂਕੜੇ ਕਹਾਣੀਆਂ,
ਸੈਂਕੜੇ ਕਹਾਣੀਆਂ ਨੇ। ਹੁਣ ਇਹ ਇਹ ਕਹਾਣੀਆਂ ਦੇ ਵਿੱਚ ਮੈਂ ਤੁਹਾਨੂੰ ਪੁੱਛੂੰਗਾ, ਜਦੋਂ ਸੰਜੀਵ ਜੀ ਤੁਸੀਂ ਆਪਣੇ ਜੀਵਨ ਸਾਥੀ ਨਾਲ ਗੱਲ ਕਰਨੀ ਸ਼ੁਰੂ ਕੀਤੀ ਤਾਂ ਤੁਹਾਡਾ ਪਹਿਲਾ ਵਿਚਾਰ ਕੀ ਸੀਗਾ ਕਿ ਯਾਰ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਜਾਂ ਪੇਕਿਆਂ ਵੱਲ ਜਾਂ ਕਿਸੇ ਸਹੇਲੀ ਨਾਲ ਤੁਸੀਂ ਗੱਲ ਕੀਤੀ ਕਿ ਅਸੀਂ ਇਦਾਂ ਸੋਚਦੇ ਹਾਂ?
ਸੈਂਕੜੇ ਹਜ਼ਾਰਾਂ।
ਮੈਂ ਤਾਂ ਇਹ ਸੋਚਿਆ ਵੀ ਇਹ ਆਪਣਾ ਕਰਮ ਹੈ, ਕਰਮ ਹੈ ਇਹ, ਜੇ ਆਪਾਂ ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਹੀ ਪਰਮਾਤਮਾ ਫਲ ਦਊਗਾ। ਇਹ ਬੇਜ਼ਬਾਨ ਨੇ, ਇਹ ਬੋਲ ਨਹੀਂ ਸਕਦੇ। ਤਕਲੀਫ ਤਾਂ ਇਹਨਾਂ ਨੂੰ ਵੀ ਹੁੰਦੀ ਹੈ, ਖਾਣਾ ਪੀਣਾ ਇਹਨਾਂ ਨੇ ਵੀ ਹੈ। ਜੇ ਆਪਾਂ ਆਪਣਾ ਕੁਛ ਟਾਈਮ ਕੁਛ ਇਹਨਾਂ ਨੂੰ ਦਿੰਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ, ਤਾਂ ਮੈਨੂੰ ਕੋਈ ਬੁਰਾਈ ਨਹੀਂ ਲੱਗਦੀ। ਕਿਉਂਕਿ ਸਟਾਰਟਿੰਗ 'ਚ ਨਹੀਂ, ਕਿਉਂਕਿ ਜੇ ਸਟਾਰਟਿੰਗ ਸ਼ੁਰੂ ਕੀਤਾ ਸਾਨੂੰ ਬਹੁਤ ਲੋਕਾਂ ਨੇ ਬੋਲਿਆ ਵੀ ਤੁਸੀਂ ਇੱਥੇ ਪੱਠੇ ਪਾਉਂਦੇ ਹੋ, ਤੁਸੀਂ ਐਂ ਕਰਦੇ ਹੋ,
ਕੋਈ ਬੁਰਾਈ ਨਹੀਂ ਲੱਗਦੀ।
ਘਰ ਲੈ ਜਾਓ ਆਪਣੇ,
ਵੀ ਆਪਣੇ ਘਰ ਲੈ ਜਾਓ।
ਕਰ ਹਾਂ, ਇਹ ਅਕਸਰ ਕਿਹਾ ਜਾਂਦਾ ਕਿ ਯਾਰ ਤੈਨੂੰ ਬਾਹਲਾ ਆਇਆ ਆ, ਤੂੰ ਲੈ ਜਾ ਆਪਣੇ ਘਰੇ,
ਘਰ ਲੈ ਜਾ, ਉਰੇ
ਸਾਨੂੰ ਐਂ ਕਹਿੰਦੇ
ਸਾਡੇ ਕੋਲੇ ਲੈ ਜਾ।
ਪੱਠੇ ਨਹੀਂ ਪਾਉਣੇ।
ਸੀ ਕਹੇ ਤੁਸੀਂ ਆ ਕੇ ਵੀ ਲੋਕਾਂ ਲੋਕ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਤੁਸੀਂ ਪੱਠੇ ਪਾਉਂਦੇ ਹੋ। ਤੁਹਾਨੂੰ ਬਹੁਤ ਲੋਕਾਂ ਨੇ ਹਰ ਜਗ੍ਹਾ 'ਤੇ ਰੋਕਿਆ।
ਰੋਕਿਆ ਆ
ਹਾਂ, ਪਰ ਅਸੀਂ ਨਹੀਂ ਰੁਕੇ।
ਪੂਰਾ ਡਟ ਕੇ ਰੋਕਿਆ,
ਬਹੁਤ ਲੜਾਈਆਂ ਕਰਨ ਤੱਕ ਵੀ ਆਏ, ਪਰ ਅਸੀਂ ਹਟੇ
ਪਰ
ਕਿ ਕਿੰਨੀ ਕੁ ਵਾਰ ਲੜਾਈ ਹੋਈ ਆ ਹੁਣ ਤੱਕ?
ਨਹੀਂ।
ਮੈਂ ਜੇ ਕਹਾਂ
ਅਸੀਂ ਨਹੀਂ ਲੜੇ।
ਅਸੀਂ ਨਹੀਂ ਲੜੇ, ਲੋਕ ਲੜਦੇ ਸੀ।
ਅਸੀਂ ਨਾ ਮੱਥਾ ਟੇਕ ਦਿੰਦੇ ਸੀ, ਭਾਈ ਕੋਈ ਗੱਲ ਨਹੀਂ, ਸਾਡਾ ਮਨ ਨਹੀਂ ਹੈਗਾ ਕਿਸੇ ਨਾਲ ਲੜਨ ਦਾ, ਕੋਈ ਗੱਲ ਨਹੀਂ।
ਅਸੀਂ ਕਿਹਾ ਕੋਈ ਗੱਲ ਨਹੀਂ, ਇਹਨਾਂ ਦਾ ਖਾ ਇਹਨਾਂ ਦੇ ਕਰਮਾਂ 'ਤੇ ਲਿਖਿਆ, ਇਹਨਾਂ ਨੇ ਖਾ ਹੀ ਲੈਣਾ, ਅਸੀਂ ਨਹੀਂ ਦੇਵਾਂਗੇ ਕੋਈ ਹੋਰ ਦੇ ਦੂਗਾ।
ਕਿ ਕੋਈ
ਹਾਂ
ਪਰ ਅਸੀਂ ਹਟੇ ਨਹੀਂ, ਅਸੀਂ ਆਪਣੀ ਡਿਊਟੀ ਕਰਦੇ ਰਹੇ।
ਭਾਈ ਕਈ ਵਾਰ ਇਦਾਂ ਵੀ ਹੋ ਜਾਂਦਾ, ਚਲੋ ਇੱਕ ਤਾਂ ਹੋਇਆ ਸੜਕ ਤੋਂ ਆਪਾਂ ਨੂੰ ਮਿਲ ਗਿਆ ਅਵਾਰਾ ਪਸ਼ੂ, ਕਿਸੇ ਨੇ ਛੱਡਤਾ।
ਹਾਂ।
ਕਈ ਵਾਰ ਹੋ ਜਾਂਦਾ ਕਿ ਅਗਲਾ ਕਈ ਵਾਰ ਐਂ ਕਹਿੰਦਾ ਘਰੋਂ ਫੋਨ ਆ ਗਿਆ ਕਿ ਯਾਰ ਇਹਨੂੰ ਲੈ ਜਾ, ਅਸੀਂ ਨਹੀਂ ਰੱਖ ਸਕਦੇ ਇਹਨੂੰ, ਬੜਾ ਟਾਈਮ ਹੋ ਗਿਆ, ਬੁੜੀ ਹੋ ਗਈ ਹੁਣ, ਇਹ ਤਾਂ ਦੁੱਧ ਵੀ ਨਹੀਂ ਦਿੰਦੀ, ਜਾਂ ਇਹ ਬੁੜਾ ਹੋ ਗਿਆ ਹੁਣ ਅਸੀਂ ਇਹ ਤੋਂ ਕਿਹੜੇ ਪੱਠੇ ਢਾਈਏ।
ਫਿਰ ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਭਾਈ ਤੁਸੀਂ ਸਾਰੀ ਜ਼ਿੰਦਗੀ ਇਹਦਾ ਦੁੱਧ ਪੀਤਾ, ਗੱਡੀ ਕਰ ਲਓ ਆਪਣੀ, ਤੁਹਾਡੀ ਗਊਸ਼ਾਲਾ 'ਚ ਐਡਜਸਟ ਕਰਾ ਦਿੰਦੇ ਆ। ਵੀ ਕੋਈ ਬਾਹਰ ਚਲੇ ਗਏ, ਕਿਸੇ ਦੇ ਕੰਮ ਕਰਨ ਵਾਲਾ ਨਹੀਂ ਰਿਹਾ, ਕੋਈ ਬਿਮਾਰ ਹੋ ਗਿਆ, ਅਸੀਂ ਉਹ ਵੀ ਕਰਵਾ ਦਿੰਦੇ ਆ। ਫਿਰ ਉਹਤੇ ਅਸੀਂ ਆਪਣਾ ਖਰਚਾ ਨਹੀਂ ਕਰਦੇ, ਅਗਲੇ ਨੂੰ ਕਹਿ ਦਿੰਦੇ ਭਾਈ ਤੂੰ ਆਪਣਾ ਖਰਚਾ ਕਰ ਦੇ, ਵੀ ਗਊਸ਼ਾਲਾ 'ਚ ਭੇਜ ਦਿੰਦੇ।
ਮਹੀਨੇ ਦਾ ਕਿੰਨਾ ਖਰਚਾ ਆ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ? ਕਿੰਨੇ ਕ ਕਿੰਨੇ ਕੁ ਦਾ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਗਊਸ਼ਾਲਾ ਵੀ ਜਾਂਦਾ ਆ, ਵੱਖਰੀਆਂ ਵੱਖਰੀਆਂ ਗਊਸ਼ਾਲਾ ਤੇ ਪਹੁੰਚਣ ਵਾਸਤੇ ਤੇਲ ਵੀ ਲੱਗਦਾ ਆ, ਕੇਲੇ ਵੀ ਤੁਸੀਂ ਖਰੀਦਦੇ ਹੋ ਉਹਨਾਂ ਵਾਸਤੇ, ਕੋਈ ਸਬਜ਼ੀ ਧੇਲੀ ਵੀ ਆਉਂਦੀ ਆ।
ਆਏ ਆ, ਇੱਕ ਗੱਲ ਆ, ਇੱਕ ਨਿਯਮ ਬਣਿਆ ਹੋਇਆ ਕੁਦਰਤ ਦਾ, ਗਿਵ ਐਂਡ ਟੇਕ ਤੇ ਚੱਲਦੀ ਆ ਦੁਨੀਆ। ਜੇ ਮੈਂ ਤੁਹਾਨੂੰ ਜੀ ਕਹੂੰਗਾ, ਰਿਸਪੈਕਟ ਦਊਂਗਾ, ਤੁਸੀਂ ਵੀ ਮੈਨੂੰ ਦੇ ਦੇਣੀ ਆ।
ਹੂੰ
ਮੈਂ ਓਏ ਕਹਿ ਦੂੰ, ਮੈਨੂੰ ਵੀ ਓਏ ਆ ਜਾਣੀ ਆ, ਠੀਕ ਹੈ ਨਾ। ਉਸੇ ਤਰ੍ਹਾਂ ਮੈਨੂੰ ਮੇਰਾ ਮਨ ਜਾਣਦਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿੰਨਾ ਖਰਚਾ ਆ ਜਾਂਦਾ। ਜਾਂਦੇ ਅਸੀਂ ਡੇਲੀ ਆ, ਸਾਨੂੰ ਚਾਹੇ ਇੱਕ, ਹਾਂ ਡੇਲੀ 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 ਅਸੀਂ ਜਿਵੇਂ ਹਰਾ ਚਾਰਾ ਲੈ ਕੇ, ਰੋਟੀਆਂ ਲੈ ਕੇ, ਕੇਲੇ ਲੈ ਕੇ,
ਹੋਰ ਡੇਲੀ
ਮਤਲਬ ਹਰ ਵਾਰ ਅਲੱਗ-ਅਲੱਗ ਚੀਜ਼ ਲੈ ਕੇ ਅਸੀਂ ਜਾਂਦੇ ਜਾਂਦੇ।
ਅਲੱਗ-ਅਲੱਗ ਚੀਜ਼ ਲੈ ਜਾਣੀ ਆ।
ਅਲੱਗ-ਅਲੱਗ ਚੀਜ਼ ਲੈ ਕੇ ਪਹੁੰਚਦੇ ਆ।
ਹਾਂ, ਕੁਆਂਟਿਟੀ 'ਚ ਲੈ ਕੇ ਜਾਣੀ ਆ ਜ਼ਿਆਦਾ।
ਕਦੇ ਕਦੇ ਇਦਾਂ ਤਾਂ ਨਹੀਂ ਹੋਇਆ ਕਿ ਚੱਲ ਯਾਰ ਅੱਜ ਤਾਂ ਪੈਸੇ ਵੀ ਨਹੀਂ ਹੈਗੇ, ਉਹ ਵੀ ਸਰੀਰ ਥੱਕਿਆ
ਨਹੀਂ,
ਨਾ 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 ਨਾ,
ਹੋਇਆ ਸਾਡਾ,
ਅਸੀਂ ਅਸੀਂ ਹੋਰ ਕੰਮ ਰੋਕ ਦਾਂਗੇ ਆਪਣਾ, ਆਹ ਨਹੀਂ ਰੋਕਦੇ ਅਸੀਂ।
ਆਹੀ ਤਾਂ ਤੁਹਾਨੂੰ ਗੱਲ ਦੱਸਦਾ ਸੀਗਾ ਮੈਂ, ਆਹ ਨਹੀਂ ਰੋਕਦੇ ਨਾ।
ਹਾਂ ਨਹੀਂ ਰੋਕਦੇ ਯਾਰ।
ਨਹੀਂ,
ਫਿਰ ਹੁਣ ਲੋਕੀ ਤਾਂ ਕਹਿੰਦੇ ਨੇ ਕਿ ਤੁਸੀਂ ਲੋਕਾਂ ਤੋਂ ਪੈਸੇ ਨਹੀਂ।
ਪੱਚੀ ਸਾਲਾਂ ਬਾਅਦ ਮੇਰੇ ਜੀਜਾ ਜੀ ਨੇ ਅੰਗੇਜਮੈਂਟ, ਉਹ ਕੀ
ਤੀਹ ਸਾਲ ਹੋ ਗਏ ਸੀ ਇਹਨਾਂ ਜੀਜਾ
ਹਾਂ,
ਤੀਹ ਸਾਲ ਹੋ ਗਏ
ਜੀ ਨੂੰ,
ਮੈਰਿਜ ਐਨੀਵਰਸਰੀ।
ਮੈਰਿਜ
ਐਨੀਵਰਸਰੀ ਮਨਾਈ ਸੀ।
ਹਾਂ,
ਹਾਂਜੀ,
ਐਨੀਵਰਸਰੀ ਮਨਾਈ ਸੀ, ਅਸੀਂ ਉੱਥੇ ਨਹੀਂ ਗਏ, ਆਹ ਕੰਮ ਕਰਦੇ ਫਿਰੀ ਗਏ ਸੀ।
ਅਸੀਂ ਨਹੀਂ ਗਏ ਅਸੀਂ।
ਫਿਰ ਰਿਸ਼ਤੇਦਾਰ ਕਹਿੰਦੇ ਨਹੀਂ ਹੈਗੇ ਯਾਰ ਤੂੰ ਸੰਜੀਵ ਕਿਸੇ ਫੰਕਸ਼ਨ ਦਾ, ਮੈਂ ਉਹਨੂੰ ਵੀ ਨਹੀਂ ਭੇਜਦਾ
ਨਹੀਂ ਨਹੀਂ, ਕੋਈ ਮਾੜਾ ਨਹੀਂ ਕਹਿੰਦਾ
ਨਹੀਂ, ਉਹ ਕਹਿੰਦੇ
ਨਾ ਆਪ ਨਹੀਂ।
ਵੀ, ਵਧੀਆ
ਚਲੋ ਥੋੜੀ ਲਗਨ ਲੱਗੀ ਹੋਈ ਹੈ, ਥੋੜੀ ਡਿਊਟੀ ਪਰਮਾਤਮਾ ਨੇ ਲਾਈ ਹੈ, ਅਸੀਂ ਥੋੜੀ ਡਿਊਟੀ ਕੰਮ ਦੇ ਵਿੱਚ ਅਸੀਂ ਨਹੀਂ ਬੋਲ ਸਕਦੇ।
ਵਧੀਆ, ਖੁਸ਼ ਨੇ ਉਹ ਵੀ ਖੁਸ਼ ਆ। ਪੈਸਾ
ਤੁਹਾਡਾ ਵੀ ਨਹੀਂ ਜੀ ਕਰਦਾ, ਪੇਕੇ ਪੂਕੇ ਭੇਜ ਦਿੰਦੇ ਨੇ ਤੁਹਾਨੂੰ ਇਹ?
ਨਹੀਂ ਨਹੀਂ, ਇਹ ਤਾਂ ਮੈਨੂੰ ਕਹਿ ਦਿੰਦੇ ਆ ਜਾਓ, ਇਹ ਤਾਂ ਰੱਖੜੀ ਤੇ ਵੀ ਕਹਿੰਦੇ ਸੀ ਚਲੀ ਜਾ।
ਹਾਂ ਨਹੀਂ ਭਾਈ, ਕਿੰਨੀ ਕੁ ਮੁਸ਼ਕਲਾਂ ਆਉਂਦੀਆਂ ਨੇ,
ਮੈਂ ਕਿਹਾ ਨਹੀਂ ਨਹੀਂ ਨਹੀਂ।
ਮੁਸ਼ਕਲਾਂ ਲੋਕ ਇਹ ਨਾ ਲੋਕ ਇਹ ਖੜੀਆਂ ਕਰਦੇ ਨੇ ਬਸ।
ਕਿਉਂਕਿ ਕੰਮ ਸੌਖਾ ਨਹੀਂ ਹੈਗਾ ਇਹ।
ਚੰਗੇ ਵੀ ਦੁਨੀਆ ਬਹੁਤ ਆ, ਕੰਮ ਕਰਾਉਣ ਨੂੰ ਵੀ ਆ ਜਾਂਦੇ ਆ। ਜੇ ਮੰਨ ਲਓ ਕੋਈ ਗਊ ਦੇ ਸੱਟਾਂ ਵੱਜੀਆਂ ਨੇ, ਇਹੋ ਜਿਹੀ ਦੁਨੀਆ ਵੀ ਆ, ਕੋਈ ਪਾਣੀ ਲਿਆਉਂਦਾ ਚੱਕ ਕੇ ਸਾਡੇ ਪੀਣ ਨੂੰ, ਕੋਈ ਗਊ ਦਾ ਕੋਈ ਚੁਕਵਾ ਕੇ ਨਾਲ ਲੋਡ ਵੀ ਕਰਾ ਦਿੰਦਾ। ਗਹਿਲੇਵਾਲ ਪਿੰਡ ਦੇ ਵਿੱਚ ਇੱਕ ਜ਼ੁਲਮ ਹੋਇਆ, ਦੋ ਹਜ਼ਾਰ ਤੇਈ ਦੇ ਨੌਵੇਂ ਮਹੀਨੇ ਦੀ ਸਤਾਈ ਤਰੀਕ ਨੂੰ ਕਿਸੇ ਨੇ ਜੀਪ ਦੇ ਮਗਰ ਪਾ ਕੇ ਚਾਰ ਕਿਲੋਮੀਟਰ ਗਊ ਖਿੱਚਤੀ, ਸੜਕ ਦੇ ਉੱਤੇ ਰਗੜਤੀ ਇੱਕ ਪਾਸਾ ਸਾਰਾ ਹੀ।
ਹੂੰ
ਸਾਨੂੰ ਜਦੋਂ ਫੋਨ ਆਇਆ, ਉੱਥੇ ਵੀਹ ਬੰਦੇ ਖੜੇ ਸੀ ਉਸੇ ਪਿੰਡਾਂ ਦੇ, ਜਿਹੜੇ ਕਹਿੰਦੇ ਸੀ ਵੀ ਉਹ ਵੀ ਪਾਪ ਕਰਤਾ, ਗੁਨਾਹ ਕਰਤਾ। ਗੱਡੀ ਅਸੀਂ ਮੰਗਾਈ, ਚੱਕ ਕੇ ਲੋਡ ਕਰਾਈ, ਟੀਕਾ ਮੱਲਮ ਪੱਟੀ ਕਰਵਾਈ। ਪਰ ਇਹ ਦੇਖ ਲਓ ਵੀ ਉਹ ਪਿੰਡ ਦੇ ਬੰਦੇ ਉੱਥੇ ਚੰਗੇ ਵੀ ਇੰਨੇ ਖੜੇ ਸੀ, ਨਾ ਸਾਡਾ ਦਵਾਈ ਦਾ ਖਰਚਾ ਆਉਣ ਦਿੱਤਾ, ਨਾ ਸਾਡਾ ਗੱਡੀ ਦਾ ਖਰਚਾ ਆਉਣ ਦਿੱਤਾ ਗਿਆ ਲੈ ਪਿੰਡ ਪਿੰਡ 'ਚ। ਹੁਣ ਇੱਕ ਉਹ ਬੰਦਾ ਸੀ ਜਿਹਨੇ ਪਾਪ ਐਡਾ ਕੀਤਾ, ਉੱਥੇ ਪਿੰਡ 'ਚ ਵੀਹ ਬੰਦੇ ਇਹੋ ਜਿਹੇ ਵੀ ਖੜੇ ਸੀ ਜਿਹੜੇ ਸੇਵਾ ਕਰਨ ਆ ਗਏ। ਯਾਨੀ ਅਸੀਂ ਅੱਗੇ ਹੋ ਗਏ, ਅਸੀਂ ਯਾਨੀ ਕਿ ਸਾਡਾ ਇਹ ਹੁੰਦਾ ਵੀ ਅਸੀਂ ਹਸਪੀਟਲ 'ਚ ਪਹੁੰਚਾ ਦਈਏ।
ਯਾਨੀ ਸਮਾਜ 'ਚ ਹਰ ਤਰ੍ਹਾਂ ਦੇ ਲੋਕ, ਹਰ ਤਰ੍ਹਾਂ ਦੇ ਲੋਕ ਨੇ,
ਹੂੰ
ਹਰ ਤਰ੍ਹਾਂ ਦੇ ਲੋਕ ਹੈਗੇ ਆ।
ਸਾਥ ਵੀ ਦਿੰਦੇ ਨੇ,
ਪਰ ਰੋਕਣ ਵਾਲੇ ਜ਼ਿਆਦਾ ਹੁੰਦੇ ਆ ਹੈਲਪ ਕਰਨ ਨਾਲੋਂ।
ਨਹੀਂ, ਹੈਲਪ ਕਰਨ ਵਾਲੇ ਜ਼ਿਆਦਾ ਨੇ।
ਹੈਲਪ ਕਰਨ ਵਾਲੇ ਕਿੰਨੇ ਹੈਗੇ ਨੇ ਜ਼ਿਆਦਾ?
ਹਾਂ, ਹੈਗੇ ਆ, ਮੈਂ ਮੰਨਦਾ।
ਮੰਨਦੇ ਹੋ ਇਸ ਚੀਜ਼ ਨੂੰ?
ਜੇ ਬੈਲੈਂਸ ਹਿੱਲ ਜਾਣਾ ਸੀਗਾ ਕੰਪੈਰੀਜ਼ਨ, ਮੈਂ ਕਹੂੰਗਾ ਦਸ ਪਰਸੈਂਟ ਗਲਤ, ਨੱਬੇ ਨੂੰ ਮੈਂ ਨੱਬੇ ਨੂੰ ਮੈਂ ਚੰਗਾ ਮੰਨਦਾ।
ਕਿ ਕੀ ਉਦਾਹਰਣ ਦੇਣਾ ਚਾਹੋਗੇ ਇਹ ਇਸ ਇਸ ਨੂੰ ਕੀ ਉਦਾਹਰਣ ਦੇਣਾ? ਕੋਈ ਉਦਾਹਰਣ ਐਸੀ ਕਿ ਕਿ ਲੱਗਿਆ ਕਿ ਯਾਰ ਹੁਣ ਤਾਂ ਹੱਥ ਖੜੇ ਨੇ, ਹੁਣ ਨਹੀਂ ਕਿਸੇ ਨੇ ਮਦਦ ਕਰਨੀ, ਛੱਡੋ।
ਨਹੀਂ ਨਹੀਂ, ਆਹ ਦੇਖੋ ਨਾ, ਮੈਂ ਮੈਂ ਰੈਂਟ ਦੀ ਜਗ੍ਹਾ ਲੱਭਦਾ ਫਿਰਦਾ ਸੀਗਾ
ਹੂੰ
ਵੀ ਰੈਂਟ ਦੀ ਜਗ੍ਹਾ ਮਿਲ ਜਾਵੇ ਕੋਈ ਕਿਰਾਏ ਤੇ, ਵੀ ਪਲਾਟ ਮਿਲ ਜਾਵੇ, ਅਸੀਂ ਗਊਆਂ ਦਾ ਉੱਥੇ ਇਲਾਜ ਕਰ ਸਕੀਏ ਸਮਰਾਲੇ ਦੇ ਵਿੱਚ।
ਹੂੰ
ਹੁਣ ਦੇਖੋ, ਹੁਣ ਮ- ਮੇਰੇ ਦੋਸਤ ਨੇ ਅੱਗਿਓਂ ਆ ਕੇ ਮੈਨੂੰ ਚਾਬੀ ਉਹ ਫੜਾਤੀ, ਲੈ ਆਹ ਪਲਾਟ ਆ, ਚਾਰ ਦੀਵਾਰੀ ਲੱਗੀ ਹੋਈ ਆ, ਵਧੀਆ ਇਹ, ਪ- ਪੂਰੀ ਪੌਸ਼ ਏਰੀਆ ਦੇ ਵਿੱਚ ਪ੍ਰਾਪਰਟੀ ਆ ਉਹ।
ਚਾਰ ਦੀਵਾਰੀ ਪੂਰੀ ਵਧੀਆ। ਸਰ ਹੁਣ ਨਾ ਮੈਂ ਤੁਹਾਡੇ ਨਾਲ ਇੱਕ ਐਸਾ ਸਵਾਲ ਪੁੱਛੂੰਗਾ, ਮੈਨੂੰ ਗੱਲ ਦੱਸੋ, ਲੋਕ ਕਹਿੰਦੇ ਨੇ ਕਿ ਗਊਸ਼ਾਲਾ ਦੇ ਵਿੱਚ ਮੱਝ ਨੂੰ ਛੱਡ ਜਾਂਦੇ ਆ ਜਾਂ ਗਊ ਨੂੰ ਛੱਡ ਜਾਂਦੇ ਆ ਜਾਂ ਪਸ਼ੂ ਨੂੰ ਛੱਡਿਆ, ਗਊਸ਼ਾਲਾ ਵਾਲੇ ਪੈਸੇ ਬਹੁਤ ਮੰਗਦੇ ਆ,
ਹਾਂ ਜੀ, ਮੰਗ ਲੈਂਦੇ ਆ ਜੀ।
ਕਿਉਂ? ਕੀ ਕਾਰਨ ਲੱਗਦਾ? ਕੀ ਮਤਲਬ ਕੁਝ ਵੀ ਕੋਈ ਲਾਲਚ ਆ ਜਾਂ ਲੋੜ ਐਸੀ ਹੁੰਦੀ ਹੈ, ਕੀ ਕਾਰਨ ਲੱਗਦਾ ਆ? ਲੋਕ ਕਿਤੇ ਨਾ ਕਿਤੇ ਇਸ ਗੱਲ ਤੋਂ ਵੀ ਟੁੱਟ ਜਾਂਦੇ ਨੇ, ਅਗਲਾ ਕਹਿੰਦਾ ਯਾਰ ਗਊਸ਼ਾਲਾ ਦੇ ਵਿੱਚ ਛੱਡਣ ਜਾਵਾਂਗੇ, ਇੱਕ ਤਾਂ ਜ਼ਿੰਮੇਵਾਰੀ ਆਪਣੀ ਉੱਪਰ ਜੇ ਪੱਲੇ ਉਹ ਪੈਸੇ ਦੇਵੋ।
ਕਿਸੇ ਗਊਸ਼ਾਲਾ ਦਾ ਨਾਮ ਨਹੀਂ ਲੈਣਾ, ਮੈਂ ਦੱਸਦਾ, ਇਹੋ ਜਿਹੀਆਂ ਗਊਸ਼ਾਲਾ ਹੈਗੀਆਂ ਨੇ ਕਈ, ਪਰ ਮੈਂ ਇਹੋ ਜਿਹੀਆਂ ਗਊਸ਼ਾਲਾ ਦੇ ਵਿੱਚ ਜਾਣਾ ਪਸੰਦ ਕਰਦਾ।
ਹਾਂ।
ਹੁਣ ਜੇ ਮੈਂ ਫੋਨ ਕਰ ਦੇਵਾਂ,
ਹੂੰ
ਮੈਂ ਹੁਣ ਉਸ ਗਊਸ਼ਾਲਾ ਦਾ ਨਾਮ ਵੀ ਨਹੀਂ ਲੈਣਾ, ਤੁਸੀਂ ਵਰਤ ਕੇ ਦੇਖ ਲਓ ਕਦੇ। ਮੈਂ ਉੱਥੇ ਫੋਨ ਕਰ ਦੇਵਾਂ ਵੀ ਮੈਂ ਪੰਜ ਭੇਜਦਾ, ਮੈਂ ਦਸ ਭੇਜਦਾ, ਉਹਨਾਂ ਨੇ ਕਹਿਣਾ ਭੇਜ ਦਿਓ ਜੀ, ਕੋਈ ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ। ਜੇ ਮੈਨੂੰ ਕੋਈ ਕਹਿ ਦੇਵੇ ਵੀ ਕੁਛ ਦਾਨ ਅ, ਵੀ ਕੋਈ ਖਰਚਾ ਲੱਗੂਗਾ, ਮੈਂ ਕਿਹਾ ਭਾਈ ਤੂੰ ਆਪਣੀ ਮਰਜ਼ੀ ਨਾਲ ਚਾਹੇ ਦਸ ਕਿਲੋ ਗੁੜ ਲੈ ਜਾ ਜਾਂ ਕੋਈ ਮੈਡੀਸਨ ਲੈ ਜਾ ਉਹਨਾਂ ਵਾਸਤੇ, ਕੋਈ ਚੀਜ਼, ਚਾਹੇ ਦੋ ਬੋਰੀਆਂ ਪੱਠਿਆਂ ਦੀਆਂ ਲੈ ਜਾ ਭਰ ਕੇ, ਬਾਅਦ ਚੋਂ ਪਾ ਦਿਆ ਕਰੀ, ਲੈ ਲੈਂਦੇ ਨੇ।
ਹੂੰ ਲੈ ਲਓ।
ਹਾਂ, ਲੈ ਲੈਂਦੇ ਨੇ, ਕੋਈ ਇਹੋ ਜਿਹੀ ਨਹੀਂ। ਇਹੋ ਜਿਹੀ ਗਊਸ਼ਾਲਾ ਵੀ ਹੈਗੀ ਜਿ- ਜਿੱਥੇ ਘੋੜੇ ਵੀ ਹੈਗੇ ਆ, ਮੱਝਾਂ ਵੀ ਹੈਗੀਆਂ, ਖੱਚਰ ਗਧੇ ਵੀ ਹੈਗੇ ਨੇ।
ਹੂੰ
ਕਿਸੇ ਜਾਨਵਰ ਨੂੰ ਨਾ ਨਹੀਂ ਕਰਦੇ ਉਹ।
ਨਾ ਨਹੀਂ ਕਰ ਫਿਰ ਫਿਰ ਜਿਹੜੀ ਇਦਾਂ ਦੀ ਗਊਸ਼ਾਲਾ ਨੇ ਜਿਹੜੇ ਪੈਸੇ ਬਹੁਤ ਲੈਂਦੀਆਂ ਨੇ, ਜਾਂ ਉਹ ਕਹਿ ਦਿੰਦੇ, ਜਾਂ ਲੋਕਾਂ ਦੇ ਮਨਾਂ ਦੇ ਵਿੱਚ ਭਾਜੀ ਇਦਾਂ ਵੀ ਹੈਗਾ ਨਾ ਕਿ ਗਊਸ਼ਾਲਾ ਵਾਲੇ ਵੀ ਛੱਡ ਜਾਂਦੇ ਨੇ ਕਈ ਵਾਰ ਰਾਤ ਨੂੰ।
ਨਾ, ਕੋਈ ਨਾ ਨਹੀਂ। ਹੁਣ ਕੀ ਕਰ ਸਕਦੇ ਆ ਜੀ ਅਸੀਂ? ਇਸੇ ਕਰਕੇ ਨਾ ਤਾਂ ਕੋਈ ਮੈਂਬਰੀ ਲੈਂਦੇ ਆ ਕਿਸੇ ਦੀ, ਨਾ ਪ੍ਰਧਾਨਗੀ, ਨਾ ਕੋਈ ਪੋਸਟ, ਨਾ ਕਿਸੇ ਤੋਂ ਪੈਸਾ ਮੰਗਦੇ ਆ, ਨਾ ਕਿਸੇ ਨੂੰ ਕਹਿੰਦੇ ਆ, ਨਾ ਅਸੀਂ ਲੈਣੇ ਵੀ ਨਹੀਂ ਹੈਗੇ ਕਿਸੇ ਤੋਂ। ਫਿਊਚਰ 'ਚ ਸਾਨੂੰ ਕੋਈ ਦੇਵੇ ਵੀ ਅਸੀਂ ਲੈਣੇ ਨਹੀਂ। ਕਾਰਨ ਕੀ ਹੈ? ਇੱਕ ਤੋਂ ਫੜ ਲਏ ਤਾਂ ਸਮਝ ਲਓ ਕਹਿ ਲਓ ਵੀ ਸਾਡਾ ਨਾਂ ਚੱਲ ਜਾਣਾ ਵੀ ਮੈਂ ਦਿੱਤੇ ਨੇ, ਅਗਲਾ ਕੋ ਮੈਂ ਇਹਨੇ ਦਿੱਤੇ ਤਾਂ ਉਹ ਹੋਰਾਂ ਤੋਂ। ਅਸੀਂ ਤਾਂ ਆਪਣਾ ਹੀ ਦਸਵੰਧ ਕੱਢ ਲੈਂਦੇ ਹਾਂ ਵੀ ਜਿਹੜੀ ਅਸੀਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਪੰਜ ਚਾਰ ਬੰਦੇ ਹੈਗੇ ਨੇ ਮੇਰੇ ਨਾਲ ਹੋਰ, ਜਿਹੜੇ ਅਸੀਂ ਪੰਜ ਚਾਰ ਜਣੇ ਰਲ ਕੇ ਆਪਣਾ ਦਾਨ ਪੁੰਨ ਕੱਢ ਦਿੰਦੇ ਹਾਂ।
ਕਿੰਨੇ ਮੈਂਬਰ ਨੇ ਤੁਹਾਡੇ ਜੇ ਆਪਾਂ ਵੇਖਿਆ ਮੇਨ ਮੇਨ ਬੰਦੇ ਜਿਹੜੇ?
ਮੈਂਬਰ ਤਾਂ ਨਹੀਂ ਹੈਗੇ, ਪੰਜ ਬੰਦੇ ਅਸੀਂ ਬਸ।
ਪੰਜ ਬੰਦੇ।
ਇਹਦੇ ਸਣੇ ਪੰਜ ਆ, ਦੋ ਅਸੀਂ ਬੈਠੇ ਆ, ਦੋ ਡਾਕਟਰ ਆ, ਇੱਕ ਸਾਡੇ ਹੋਰ ਅੰਕਲ ਹੈਗੇ ਉਹ ਹੈਲਪਰ ਆ, ਦੋ ਡਾਕਟਰ ਨੇ
ਪੰਜ ਬੰਦੇ। ਅੱਛਾ, ਦੋ ਤੁਸੀਂ ਬੈਠੋ, ਤਿੰਨ ਹੋਰ ਨੇ। ਬਾ ਪੰਜ ਜਾਣੇ ਤੁਸੀਂ ਮਾਛੀਵਾੜਾ,
ਹਾਂਜੀ।
ਬਸ।
ਸਮਰਾਲਾ ਜਾਂ ਕਿਧਰੇ ਵੀ ਖੰਨੇ ਖੁੰਨੇ
ਕਿਧਰੇ ਵੀ ਕਿੱਧਰੋਂ ਵੀ ਫੋਨ ਆ ਜਾਵੇ, ਕਿਤੋਂ ਵੀ,
ਆਹ ਨਹੀਂ, ਖੰਨੇ ਤਾਂ ਨਹੀਂ ਅਸੀਂ ਕਦੇ ਪਹੁੰਚੇ ਹੈਗੇ ਨਾ।
ਖੰਨੇ ਪਹੁੰਚੇ ਨੇ। ਹੂੰ
ਚਮਕੌਰ ਸਾਹਿਬ ਵੱਲ ਹੋ ਗਏ, ਆਲੇ ਦੁਆਲੇ ਸਾਡੇ ਪਿੰਡ ਹੋ ਗਏ ਸਾਰੇ। ਇਹਨਾਂ ਦੇ ਵਿੱਚ ਜਿਵੇਂ ਆਹ ਨਹਿਰ ਹੋ ਗਈ
ਹੂੰ
ਇਹ ਇਹ
ਭਾਵੇਂ ਰਾਤ ਬਰਾਤੇ ਬਾਰਾਂ ਵਜੇ ਵੀ ਫੋਨ ਆ ਜਾਵੇ, ਰਾਤ ਨੂੰ ਇੱਕ ਵਜੇ ਵੀ ਆ ਜਾਵੇ, ਜਦ
ਰਾਤ ਨੂੰ ਬਾਰਾਂ ਵਜੇ ਵੀ ਜੇ ਫੋਨ ਆ ਜਾਵੇ ਚਲੇ
ਹਾਂ ਹਾਂ ਸਾਡੇ
ਹਾਂ ਜਦੇ
ਜਾਂਦੇ ਹੋ?
ਹਾਂ ਸਾਡੇ ਕੋਲ ਜਿਹੜੇ ਮੁੰਡੇ ਨੇ ਨਾਲ ਹੋਰ ਨੌਜਵਾਨ ਹੈਗੇ ਨੇ ਦੋ, ਜਿਹੜੇ ਦੋ ਦੋ ਨੌਜਵਾਨ ਮੁੰਡੇ ਉਹ ਡਾਕਟਰ ਨੇ, ਉਹ ਜਦੇ ਉੱਠ ਖੜ੍ਹ ਦਿੰਦੇ, ਚਲੋ ਅੰਕਲ ਜੀ ਚੱਲੀਏ।
ਹਾਂ,
ਹੋਰ ਵੀ ਉੱਠ ਖੜ੍ਹਦੇ ਨੇ ਪੰਜ ਚਾਰ ਬੰਦੇ, ਇਹੋ ਜਿਹੀ ਗੱਲ ਨਹੀਂ ਵੀ ਅਸੀਂ ਉਹ ਪੰਜ ਹੁੰਦੇ ਹਾਂ, ਉਹ ਮੁੰਡੇ ਹੋਰ ਵੀ ਆ ਜਾਂਦੇ ਨੇ ਨਾਲ।
ਵੀ ਜੇ ਕਿਸੇ ਨੂੰ ਹੈਲਪ ਲਈ ਬੁਲਾਈਏ ਉਹ ਵੀ ਆ ਜਾਂਦੇ ਆ।
ਯਾਨੀ ਜਿਹੜੇ ਜਮੀ ਫਰੰਟ ਲਾਈਨ ਤੇ ਖੇਡਦੇ ਨੇ ਉਹ ਤੁਸੀਂ ਪੰਜ ਜਾਣੇ ਹੋ,
ਹਾਂਜੀ
ਹਾਂ ਆ ਜਾਂਦੇ, ਹਾਂ ਹਾਂ ਵੀ ਹਾਂ ਵੀ
ਜਿਹੜੇ ਜਮੀ ਫਰੰਟ ਤੇ ਰਹਿੰਦੇ ਨੇ ਕਿ ਹਰ ਟਾਈਮ।
ਹਾਂਜੀ
ਅਸੀਂ
ਬਾਕੀ ਹੋਰ ਜਿਹੜੇ ਸਾਥੀ ਨੇ ਉਹ ਆਪਣੇ ਨਾਲ ਹੈਗੇ ਨੇ,
ਹਾਂ, ਜੇ ਲੋੜ ਪਏ ਤਾਂ ਬੁਲਾ ਲੈਂਦੇ ਹਾਂ।
ਹਾਂ ਹਾਂ ਆ ਜਾਂਦੇ ਆ, ਆ ਜਾਂਦੇ ਆ।
ਉਹ ਆਏ ਜਾਂਦੇ ਨੇ। ਮੈਂ ਬਿਲਕੁਲ ਇੱਕ ਗੱਲ ਜ਼ਰੂਰ ਪੁੱਛਣਾਗਾ, ਕਿੰਨਾ ਕੁ ਸਕੂਨ ਤੇ ਕਿੰਨਾ ਕੁ ਔਖਾ ਲੱਗਿਆ ਲੱਗਦਾ ਹੈ? ਜਾਂ
ਸਾਨੂੰ ਤਾਂ ਸਕੂਨ ਆ।
ਔਖਾ ਨਹੀਂ, ਸਾਨੂੰ ਤਾਂ ਸਕੂਨ ਹੀ ਮਿਲਦਾ। ਜਿੰਨੇ ਅਸੀਂ ਨਾ ਜਾਈਏ ਸਾਨੂੰ ਲੱਗਦਾ ਸਾਡਾ ਕੋਈ ਕੰਮ ਰਹਿ ਗਿਆ ਅਧੂਰਾ ਅੱਜ।
ਹਾਂ ਹਾਂ ਸਾਨੂੰ ਤਾਂ ਇਹ ਲੱਗਦਾ।
ਸਾਨੂੰ ਐਂ ਲੱਗਦਾ ਵੀ ਕੋਈ ਕੰਮ ਮਿਸਿੰਗ ਹੈ ਅੱਜ।
ਕਈ ਵਾਰ ਲੱਗਦਾ ਕਿ ਜਿਵੇਂ ਲੋਕ ਜਿਹੜੇ ਗਊਆਂ ਮੱਝਾਂ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਭਾਈ ਗਊਸ਼ਾਲਾ ਵਾਲਿਆਂ ਨਾਲ ਕੰਟੈਕਟ ਕਰ ਲਿਆ ਕਰੋ। ਹੁਣ
ਛੱਡਣਾ ਹੀ ਕਿਉਂ ਆ? ਪਹਿਲੀ ਗੱਲ ਤਾਂ ਸਭ ਤੋਂ ਵੱਡਾ ਸਵਾਲ ਆ ਜਾਂਦਾ ਨਾ ਇਹ, ਕੀ ਕੀ ਲੋੜ ਪੈ ਜਾਂਦੀ ਆ?
ਕੀ ਕਹਿ ਸਕਦੇ ਹਾਂ, ਹੁਣ ਦੁਨੀਆ ਸੰਸਾਰ ਆ, ਇਹਦੇ ਵਿੱਚ ਹੁਣ ਮੈਂ ਕਹਿ ਸਕਦੇ।
ਹੁਣ ਆਪਾਂ ਕਿਸੇ ਨੂੰ ਮਜਬੂਰ ਨਹੀਂ ਨਾ ਕਰ ਸਕਦੇ, ਤੁਸੀਂ ਰੱਖਿਆ ਹੋਇਆ ਤਾਂ ਤੁਸੀਂ ਰੱਖੋ।
ਜੇ ਮੰਨ ਲਓ ਇੱਕ ਗੱਲ ਹੋਰ ਵੀ ਦੱਸ ਦਿੰਦਾ ਮੈਂ ਤੁਹਾਨੂੰ ਵੀ, ਮੰਨ ਲਓ ਜੇ ਪੰਜ ਚਾਰ ਬੰਦੇ ਦਸ ਬੰਦੇ ਛੱਡਦੇ ਆ ਤਾਂ ਦਸ ਵੀਹ ਬੰਦੇ ਗਊਸ਼ਾਲਾ 'ਚ ਵੀ ਛੱਡੇ ਆਉਂਦੇ ਨੇ। ਪਰ ਹੁਣ ਬੜੇ ਲੈਵਲ 'ਤੇ ਫੇਰ ਕਿਸੇ ਦਾ ਨਾਮ ਲਵਾਂਗੇ ਉਹਦੇ ਵਿੱਚ ਫੇਰ ਮਾੜਾ ਕੋਈ ਕਮੈਂਟ ਆਉਣਗੇ ਜਾਂ ਬੋਲਣਗੇ ਲੋਕ। ਜਿਹੜੇ ਵੱਡੇ ਲੈਵਲ 'ਤੇ ਜਿਨ੍ਹਾਂ ਦੇ ਡੰਗਰ ਰੱਖੇ ਹੋਏ ਨੇ ਉਹ ਛੱਡ ਵੀ ਦਿੰਦੇ ਨੇ, ਬਾਹਰ ਛੱਡ ਦਿੰਦੇ ਨੇ। ਬਾਈਪਾਸ 'ਤੇ ਇੱਕ ਮੁੰਡੇ ਦਾ ਐਕਸੀਡੈਂਟ ਹੋਇਆ ਸਮਰਾਲੇ ਬਾਈਪਾਸ 'ਤੇ, ਜਿਹੜਾ ਚੰਡੀਗੜ੍ਹ ਨੂੰ ਜਾਂਦਾ। ਹੁਣ ਉਹਦੇ ਸੱਟ ਲੱਗੀ ਮੁੰਡੇ ਦੇ, ਐਂਬੂਲੈਂਸ ਉਹਨੂੰ ਤਾਂ ਚੁਕਵਾਤਾ। ਹੁਣ ਉਹ ਗਊ ਰਾਤ ਨੂੰ ਭੱਜੀ ਫਿਰੇ ਸੜਕ 'ਤੇ, ਫੇਰ ਦੁਬਾਰਾ ਸੱਟਾਂ ਉਹਦੇ ਘੱਟ ਲੱਗੀਆਂ ਸੀ। ਅਸੀਂ ਕਿਹਾ ਵੀ ਕਿਸੇ ਹੋਰ ਨੂੰ ਗਾਲੂਗੀ ਨਾਲੇ ਇਹ ਮਰੂਗੀ। ਅਸੀਂ ਰਾਤ ਨੂੰ ਸਰਦੀ ਧੁੰਦ ਪੈਂਦੇ 'ਚ ਬਾਰਾਂ ਵਜੇ ਫੜ ਕੇ ਲਿਆਏ ਉਹਨੂੰ ਬਾਈਪਾਸ ਤੋਂ।
ਬਾਰਾਂ ਵਜੇ
ਬਾਰਾਂ ਵਜੇ ਫੜ ਕੇ ਲਿਆਂਦੀ ਉਹਨੂੰ, ਗਊਸ਼ਾਲਾ 'ਚ ਇੱਕ ਹੋਰ ਹੈਗੀ ਉੱਥੇ ਰਖਵਾਇਆ ਰਾਤ ਨੂੰ। ਫੇਰ ਅਗਲੇ ਦਿਨ ਅਸੀਂ ਉਹਨੂੰ ਲੁਧਿਆਣੇ ਭੇਜਿਆ, ਲੁਧਿਆਣੇ ਤੋਂ ਠੀਕ ਹੋ ਕੇ ਫਿਰ ਉਹਨੂੰ ਮੇਰਾ ਖਿਆਲ ਮੁੱਲਾਂਪੁਰ ਗਊਸ਼ਾਲਾ ਏ ਉੱਥੇ ਭੇਜਿਆ ਜਾਂ ਬੁਰਜਪੁਰ 'ਚ ਭੇਜਿਆ ਪੰਜ ਚਾਰ ਦਿਨਾਂ ਬਾਅਦ।
ਪਹਿਲਾਂ ਸਰ ਇਹ ਸੁਣਿਆ ਕਰਦੇ ਸੀ ਕਿ ਬਜ਼ੁਰਗਾਂ ਨੂੰ ਛੱਡਤਾ, ਬ੍ਰਿਧ ਆਸ਼ਰਮ ਬਣ ਗਏ, ਉਹ ਬਣ ਗਿਆ, ਫਲਾਣਾ ਬਣ ਗਿਆ। ਹੁਣ ਗਊਸ਼ਾਲਾਂ ਦੀਆਂ ਗਿਣਤੀਆਂ ਵੀ ਵੱਧਦੀਆਂ ਜਾ ਰਹੀਆਂ ਨੇ, ਬ੍ਰਿਧ ਆਸ਼ਰਮ ਦੀਆਂ ਗਿਣਤੀਆਂ ਵੀ ਵੱਧਦੀਆਂ ਜਾ ਰਹੀਆਂ ਨੇ। ਕਿੱਧਰ ਨੂੰ ਚੱਲ ਰਿਹਾ ਸਮਾਜ ਕਿ ਬੁਢਾਪੇ ਦੇ ਵਿੱਚ ਨਾ ਤਾਂ ਸਾਨੂੰ ਮਾਂ-ਬਾਪ ਦੀ ਲੋੜ ਆ, ਨਾ ਸਾਨੂੰ ਪਸ਼ੂਆਂ ਦੀ ਲੋੜ ਆ।
ਸੰਸਾਰ 'ਚ ਹੋ ਤਾਂ ਬਹੁਤ ਹੀ ਬੁਰਾ ਰਿਹਾ ਜੀ, ਇਹ ਬਹੁਤ ਹੀ ਬੁਰਾ ਰਿਹਾ।
ਗਿਣਤੀ ਘਟ ਰਹੀ ਹੈ ਕਿ ਵੱਧ ਰਹੀ ਹੈ? ਮੈਂ ਤੁਹਾਨੂੰ ਪੁੱਛੂੰਗਾ, ਕਿੰਨੇ ਤੁਸੀਂ ਕਰੋਨਾ ਦੇ ਟਾਈਮ ਤੇ ਲੱਗੇ ਹੋ? ਕਿੰਨ ਹੁਣ ਪਸ਼ੂ ਛੱਡਣ ਦੀ ਗਿਣਤੀ ਵਧੀ ਹੈ ਜਾਂ ਘਟੀ ਹੈ? ਬਹੁਤ ਜ਼ਿਆਦਾ ਵੱਧ ਗਈ।
ਬਹੁਤ ਜ਼ਿਆਦਾ। ਤੁਸੀਂ ਨੀਲੋਂ ਤੋਂ ਚਲੇ ਜਾਓ ਚਮਕੌਰ ਸਾਹਿਬ ਤੱਕ, ਅੰਦਰ ਬਾਹਰ ਕੋਈ ਬੈਠੇ ਵੀ ਹੋਣਗੇ, ਛਾਵਾਂ 'ਚ ਵੀ ਬਹਿ ਜਾਂਦੇ, ਤੁਹਾਨੂੰ ਇੱਥੋਂ ਉੱਥੇ ਤੱਕ ਦੋ ਸੌ ਪਸ਼ੂ ਦਿਖ ਜਾਊਗਾ ਘੱਟੋ ਘੱਟ ਛੱਡੇ ਹੋਏ। ਫਿਰ ਜਿਹੜੇ ਕਈ ਦਸ ਦਸ ਪੰਦਰਾਂ ਪੰਦਰਾਂ ਦੀ ਡਾਰ 'ਚ ਫਿਰਦੇ ਨੇ, ਜੇ ਇੱਕ ਨੇ ਉਧਰ ਨੂੰ ਮੂੰਹ ਕਰ ਲਿਆ, ਬਾਕੀ ਲੈਣ ਨੇ ਉਧਰ ਨੂੰ ਹੀ ਹੋ ਜਾਣਾ। ਆ ਨਹਿਰ ਤੋਂ ਤਾਂ ਮੈਂ ਬਹੁਤ ਫੜਵਾਉਣਾ ਹੁੰਦਾ। ਕਾਰਨ ਕੀ ਆ, ਦੂਜੇ ਪਾਸੇ ਬਚਾਅ ਹੀ ਨਹੀਂ ਹੈਗਾ ਬੰਦੇ ਕੋਲੇ, ਉਧਰਲੇ ਪਾਸੇ ਨਹਿਰ ਆ, ਇੱਧਰੋਂ ਪਸ਼ੂ ਨਿਕਲਦਾ ਕੋਈ ਸਿੱਧੀ ਸੜਕ ਤੇ। ਇੱਥੋਂ ਤਾਂ ਮੈਂ ਕਈ ਜਾਨਵਰ ਫੜਾ ਕੇ ਗਊਸ਼ਾਲਾ 'ਚ ਭੇਜਤੇ। ਜਿਵੇਂ ਨੀਲ ਗਾਏ ਆ, ਹਿਰਨ ਆ, ਇੱਥੇ ਉਹ ਵੀ ਹੈਗੇ ਨੇ ਨਹਿਰ ਤੇ ਨਿਕਲਦੇ ਨੇ।
ਹਾਂ, ਉਰੇ ਨਿਕਲਦੇ ਨੇ ਨੇ ਬਿਲਕੁਲ।
ਜੇ ਉਹਨਾਂ ਦਾ ਵੀ ਐਕਸੀਡੈਂਟ ਆ ਜਾਂਦਾ, ਸੱਟਾਂ ਪੇਟਾਂ ਲੱਗਦੀਆਂ, ਤਾਂ ਉਹਨਾਂ ਨੂੰ ਵੀ ਭੇਜ ਦਿੰਦੇ ਆ ਉੱਥੇ ਹਸਪੀਟਲ ਲੁਧਿਆਣੇ।
ਹਾਂ, ਉੱਥੇ ਛੱਡੇ ਨੇ।
ਹਾਂਜੀ, ਟੈਂਪੂ ਕਰਦੇ ਹਾਂ ਅਸੀਂ, ਟੈਂਪੂ ਕਰਕੇ ਉੱਥੇ ਭੇਜ ਦਿੰਦੇ ਹਾਂ, ਉੱਥੇ ਇਲਾਜ ਹੁੰਦਾ।
ਹਾਂ ਬਿਲਕੁਲ, ਇਲਾਜ ਕਰਦੇ ਆ ਉੱਥੇ।
ਮੈਮ, ਤੁਹਾਡੀਆਂ ਸਹੇਲੀਆਂ ਸਹੂਲੀਆਂ ਹੁੰਦੀਆਂ ਹੋਣਗੀਆਂ, ਦੋਸਤ ਮਿੱਤਰ, ਗਵਾਂਢੀ, ਕਈ ਕਈ ਵਾਰ ਦੋ ਜਨਾਨੀਆਂ ਇਕੱਠੀਆਂ ਹੋ ਕੇ ਗੱਲਾਂ ਬਾਤਾਂ ਮਾਰਨ ਲੱਗ ਜਾਂਦੀਆਂ ਨੇ, ਉਹ ਕੀ ਕਹਿੰਦੀਆਂ ਨੇ ਤੁਹਾਨੂੰ?
ਨਹੀਂ, ਉਹ ਤਾਂ ਸਾਨੂੰ ਤਾਂ ਐਵੇਂ ਕਹੀਏ, ਸਾਨੂੰ ਸਭ ਬਹੁਤ ਤਾਰੀਫ ਕਰਦੇ ਸਾਡੀ ਵੀ ਤੁਸੀਂ ਚੰਗੇ ਪਾਸੇ ਲੱਗੇ ਹੋਏ ਹੋ ਪਰਮਾਤਮਾ ਵੱਲੋਂ ਵੀ ਕੋਈ ਉਹ ਕਰਦਾ।
ਕਦੇ ਐ ਨਹੀਂ ਕਹਿੰਦੇ ਕਿ ਯਾਰ ਤੂੰ ਤੂੰ ਵੀ ਚੱਲਿਆ ਕਰ ਸਾਡੇ ਨਾਲ, ਸੇਵਾ ਕਰ ਲਿਆ ਕਰ ਭੋਰਾ? ਬੰਦੇ
ਨਹੀਂ ਨਹੀਂ,
ਕਹਿ ਦਿੰਦੇ ਨੇ ਸਾਨੂੰ ਵੀ ਸਾਨੂੰ ਵੀ ਲੈ
ਕਿੰਨੇ ਕੁ ਜੋੜਨ ਦੀ ਕੋਸ਼ਿਸ਼,
ਵੀ ਸਾਨੂੰ ਵੀ ਲੈ ਜਾ
ਚੱਲਿਆ ਕਰੋ ਨਾ,
ਫਿਰ ਜਦੋਂ
ਕਰ, ਅਸੀਂ ਵੀ ਕਦੇ
ਪਰ ਆਉਂਦਾ ਕੋਈ ਨਹੀਂ, ਆਉਂਦਾ ਨਹੀਂ ਕੋਈ
ਲੋੜ ਹੁੰਦੀ ਆ, ਆਉਂਦਾ ਕੋਈ ਨਹੀਂ,
ਨਾ ਵੀ ਅਸੀਂ ਵੀ ਕਦੇ ਜਾ ਆਵਾਂਗੇ, ਦੇਖ ਆਵਾਂਗੇ।
ਵੀ,
ਤੇ ਜਦੋਂ ਕਹੋ ਵੀ ਜਾਣਾ, ਨਹੀਂ ਅੱਜ ਤਾਂ ਕੰਮ ਪੈ ਗਿਆ,
ਜਾਂਦੇ ਨਹੀਂ ਹੈਗੇ,
ਜਾਂਦੇ ਨਹੀਂ ਹੈਗੇ ਨਾ,
ਉਹ ਜਾਂਦੇ ਨਹੀਂ ਹੈਗੇ,
ਟਾਈਮ ਨਹੀਂ ਹੈਗਾ ਫਿਰ।
ਟਾਈਮ ਨਹੀਂ ਹੈਗਾ
ਟਾਈਮ ਨਹੀਂ ਹੈਗਾ ਕੋਈ।
ਹਾਂ, ਪਰ ਸਾਡਾ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਪੰਜ ਵਜੇ ਤੋਂ ਚਾਰ ਵਜੇ ਤੋਂ ਬਾਅਦ ਇਹ ਗਊਆਂ ਵਾਸਤੇ ਚਲੇ ਜਾਂਦੇ ਨੇ। ਹੁਣ ਸਾਰਿਆਂ ਨੂੰ ਪਤਾ।
ਵੀ ਇਸ ਘਰੇ ਨਹੀਂ ਹੁੰਦੇ।
ਹੁਣ ਸਾਨੂੰ ਕੋਈ ਕੋਈ ਨਹੀਂ ਕਹਿੰਦਾ ਸਾਨੂੰ ਵੀ, ਅਗਲੇ ਨੂੰ ਪਤਾ ਵੀ ਫੋਨ ਵੀ ਨਾ ਕਰੋ ਹੁਣ ਇਹਨਾਂ ਨੂੰ, ਜੇ ਕਰ ਵੀ ਦੋ ਤਾਂ ਵੀ ਆਹ ਸੁਨੇਹਾ।
ਹੁਣ ਤਾਂ ਰਾਤ ਨੂੰ ਕਈ ਵਾਰ ਨੌ ਨੌ ਵੱਜ ਜਾਂਦੇ ਘਰੇ ਆਉਂਦੇ ਨੂੰ।
ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਅਸੀਂ ਹੋਈ ਆ ਤਿੰਨ ਜਾਣੇ।
ਅਸੀਂ ਇੱਕ ਬੇਟਾ ਹੈ, ਬੇਟੀ ਦੀ ਮੈਰਿਜ ਹੋ ਗਈ ਹੈ, ਅਤੇ ਅਸੀਂ ਤਿੰਨ।
ਹੂੰ ਬੇਟਾ ਕੀ ਕੰਮ ਕਰਦਾ?
ਬੇਟਾ ਮੇਰਾ ਸੋਨੇ ਦਾ ਕੰਮ ਕਰ, ਸੋਨੇ ਦਾ।
ਗੋਲਡ ਦਾ ਕੰਮ ਕਰਦਾ।
ਗੋਲਡ ਦਾ ਕੰਮ ਕਰਦਾ। ਉਹ ਕਹਿੰਦਾ ਨਹੀਂ ਹੈਗਾ ਯਾਰ
ਹਾਂ
ਨਾ ਨਾ,
ਫਾਦਰ ਸਾਹਿਬ
ਨਾ, ਉਹ ਵੀ ਨਾਲੇ ਤੁਰਦਾ ਨਾ
ਉਹ ਵੀ ਉਹ ਵੀ ਪੱਠੇ
ਕਾਹਨੂੰ?
ਨਾ।
ਪੁੱਠੇ ਪਾਉਂਦਾ, ਸੇਵਾ ਕਰਦਾ ਉਹ ਵੀ।
ਅੱਛਾ,
ਹਾਂਜੀ
ਹਾਂ ਹਾਂ,
ਉਹ ਵੀ ਆਉਂਦਾ ਹੁੰਦਾ। ਹੁਣ ਜਿਵੇਂ ਕਈ ਵਾਰ ਤੁਸੀਂ ਰਾਤ ਨੂੰ ਰਾਤ ਬਰਾਤੇ ਜਾਂਦੇ ਹੋ ਫਿਰ?
ਹਾਂਜੀ,
ਉਹ ਵੀ ਨਾਲ ਜਾਂਦਾ ਮੇਰੇ।
ਅੱਛਾ, ਨਾਲ ਜਾਂਦਾ ਹੁੰਦਾ
ਹਾਂ, ਉਹ ਨਾਲ ਜਾਂਦਾ, ਕਹਿੰਦਾ ਪਾਪਾ ਇਕੱਲੇ ਨਹੀਂ ਜਾਣਾ, ਵੀ ਮੈਂ ਵੀ ਤੁਹਾਡੇ ਨਾਲ ਹੀ ਜਾਊਂਗਾ।
ਹਾਂ ਨਾਲ ਜਾਂਦਾ ਵੀ ਮੈਂ ਨਾਲ।
ਕਿ ਮੈਂ ਨਾਲ ਹੀ ਚੱਲਦਾ, ਚਲੋ।
ਹੂੰ, ਵੀ ਲੋੜ ਪੈ ਜਾਂਦੀ ਹੈ, ਹੈਲਪ ਦੀ ਲੋੜ ਤਾਂ ਹੁੰਦੀ ਹੈ, ਫਿਰ ਉਹ ਨਾਲ ਹੀ ਜਾਂਦਾ ਸਾਡੇ।
ਹਾਂ ਹੂੰ।
ਸਰ, ਮੈਂ ਆਖ ਆਖਰੀ ਸਵਾਲ ਆ ਮੇਰਾ ਇਹ, ਕਈ ਵਾਰ ਕੀ ਲੱਗਦਾ ਲੋਕਾਂ ਨੂੰ ਲੱਗਣ ਲੱਗ ਜਾਂਦਾ ਕਿ ਇਹ ਇੱਕ ਸਟੰਟ ਹੈ, ਸੋਸ਼ਲ ਮੀਡੀਆ ਦੇ ਉੱਤੇ ਦੋ ਕੈਮਰੇ ਲਾ ਕੇ ਬੈਠ ਕੇ ਗੱਲਾਂ ਬਾਤਾਂ ਮਾਰ ਲਓ, ਚਾਰ ਪੈਸੇ ਛੱਲੜ ਇਕੱਠੇ ਹੋ ਜਾਣਗੇ, ਚਲੋ ਜੀ ਫਿਰ ਕਿਹਨੇ ਕਿਹੜੇ ਕਿਹੜਾ ਕੰਮ, ਕਿਹੜੀ ਸੇਵਾ, ਕੀ ਗੱਲਾਂ ਬਾਤਾਂ ਨੇ, ਕਿਉਂਕਿ ਹਾਲ ਹੀ ਦੇ ਵਿੱਚ ਬਹੁਤ ਕੁਝ ਵੇਖਿਆ ਲੋਕਾਂ ਨੇ ਇਸ ਸੋਸ਼ਲ ਮੀਡੀਆ ਦੇ ਉੱਤੇ। ਮੈਂ ਤੁਹਾਨੂੰ ਪੁੱਛੂੰਗਾ, ਇਹ ਕੋਈ ਸਟੰਟਮੈਨ ਸਟੰਟ ਜਾਂ ਜਾਂ ਕੁਛ ਇਦਾਂ ਦਾ?
ਇੱਕ ਵੀਡੀਓ ਹੋਰ ਕਰਾਂਗੇ ਬਾਅਦ ਚੋਂ ਜੇ ਤੁਹਾਡਾ ਮਨ ਹੋਇਆ। ਤੁਹਾਨੂੰ ਮੈਂ ਜਿਹੜੀ ਬੁਰਜ ਪੌਤ ਦੀ ਗਊਸ਼ਾਲਾ, ਉੱਥੇ ਪੰਦਰਾਂ ਬੰਦੇ ਕੰਮ ਕਰਦੇ ਨੇ।
ਹੂੰ।
ਜੇ ਮੈਂ ਇੱਥੇ ਕੁ ਨੂੰ ਹੋ ਕੇ ਖੜ ਜਾਂ, ਸਾਰੀਆਂ ਇੱਧਰ ਨੂੰ ਆ ਜਾਣਗੀਆਂ।
ਇਹ ਕੱਦੀਆਂ ਖੜੀਆਂ ਨੇ ਉਰੇ ਪਿੱਛੇ ਖੜੀਆਂ ਹੀ ਸੀ ਕੱਦੀਆਂ ਹੁਣ।
ਇਹ ਸਾਨੂੰ ਦੇਖ ਕੇ ਇਹ ਸਾਨੂੰ ਦੇਖ ਕੇ ਪਛਾਣ ਜਾਂਦੀਆਂ ਨੇ,
ਹਾਂ, ਉਹਨਾਂ ਨੂੰ ਐਂ ਪਤਾ ਜੇ ਮੈਂ ਗੱਡੀ ਲੈ ਕੇ ਵੀ ਆ ਜਾਣਾ ਉਰੇ ਤਾਂ ਇਹ ਸਾਰਿਆਂ ਨੇ ਉਰੇ ਆ ਜਾਣਾ, ਇਹਨਾਂ ਨੂੰ ਪਤਾ ਵੀ ਇਹ ਲੈ ਆਇਆ ਕੁਛ ਨਾ ਕੁਛ ਸਾਡੇ।
ਇਹ ਸਾਨੂੰ ਪਛਾਣਦੀਆਂ ਨੇ ਸਾਰੀਆਂ।
ਹਾਂ ਬਿਲਕੁਲ, ਆਵਾਜ਼ਾਂ ਮਾਰਦੇ ਸੀ ਜਦੋਂ ਆਪਾਂ ਐਂਟਰ ਕੀਤੇ।
ਹਾਂ,
ਬੁਰਜ ਬਹੁਤ ਅਸੀਂ ਜਾਂਦੇ ਹਾਂ, ਉਹ ਸਾਰੀਆਂ ਬਾਂਗਾਂ ਦੇ ਦੇ ਕੇ ਪਤਾ ਆਵਾਜ਼ਾਂ ਕਿ ਅਸੀਂ ਆ ਗਏ,
ਤੁਸੀਂ ਇੱਕ ਵਾਰੀ ਮੇਰੇ ਨਾਲ ਫੇਰ ਚੱਲਿਓ, ਸਿਰਫ ਗੱਡੀ ਖੜਾਵਾਂਗੇ।
ਆਪਾਂ ਚੱਲਾਂਗੇ। ਹਾਂ
ਜੇ ਐਂ ਲੈਣ ਦੀ ਉੱਥੇ ਪੰਜ ਸੱਤ ਸੌ ਗਊਆਂ ਨੇ,
ਬਾਂਗਾਂ ਦਿੰਦੀਆਂ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਆ ਗਏ।
ਹਾਂ, ਪੰਜ ਸੱਤ ਸੌ ਪਸ਼ੂ ਆ। ਹਾਂ,
ਹਾਂ, ਐਂ ਸਾਰੇ ਲਾਈਨ ਲਾ ਕੇ ਇੱਧਰ ਆ ਕੇ ਖੜ ਜਾਣਗੇ। ਦਿਖਾ ਕੇ ਲਿਆਉਂ ਤੁਹਾਨੂੰ।
ਅਰੇ ਵਾਹ,
ਆਪਾਂ ਕੁਛ ਨਹੀਂ ਬੋਲਣਾ, ਸਿਰਫ ਗੱਡੀ ਹੋਊਗੀ ਤਾਂ ਤੁਸੀਂ ਮੂਹਰੇ ਖੜ੍ਹ ਜਾਓ। ਸਾਰੇ ਜੇ ਉੱਧਰ ਕੋਲ 'ਚ ਤੁਰਾਂਗੇ ਵੀ ਐਂ ਖੜੇ ਹੋਣਗੇ ਇੱਕਦਮ ਆਰਾਮ ਨਾਲ, ਕੋਈ ਧੱਕਾ ਮੁੱਕੀ ਵੀ ਨਹੀਂ ਕਰਨਗੇ, ਆਰਾਮ ਨਾਲ ਖੜਨਗੇ ਸਾਰੇ।
ਆਰਾਮ ਨਾਲ ਖੜ ਜਾਣਾ। ਮੋਬਾਈਲ ਨੰਬਰ ਦੇਣਾ ਚਾਹੋਗੇ ਆਪਣਾ?
ਨਾ
ਨਹੀਂ,
ਪਰ ਸਾਡੀ ਤਾਂ ਇਹੀ ਬੇਨਤੀ ਆ ਵੀ ਜਿਹੜੇ ਲੋਕ ਵੀ ਰਸੋਈ ਵਿੱਚ ਕੁਝ ਕੱਚ ਕੁਚ ਟੁੱਟ ਜਾਂਦਾ ਹੈ ਵੀ ਉਹਨੂੰ ਅਲੱਗ
ਬਸ
ਮੈਂ ਇਹ ਸਵਾਲ ਤੇ ਵੀ ਆਉਣੇ ਲੱਗਿਆ ਸੀ।
ਲਿਫਾਫੇ 'ਚ ਪਾ ਕੇ ਸਿੱਟਿਆ ਕਰੋ। ਉਹ ਵਿਚਾਰੀ ਗਊਆਂ ਖਾਂਦੀਆਂ ਨੇ, ਉਹਨਾਂ ਦੇ ਮੂੰਹ ਮਾਂ ਕੱਟ ਜਾਂਦੇ ਹੈ ਬਸ।
ਕੰਚ, ਪਲਾਸਟਿਕ, ਪਲਾਸਟਿਕ ਦੇ ਵਿੱਚ ਬੰਨ ਕੇ ਸਬਜ਼ੀ ਜਾਂ ਕੋਈ ਫਲ ਫਰੂਟ ਸਿੱਟਦੇ ਨੇ, ਪਸ਼ੂ ਨੂੰ ਲੱਗਦਾ ਕਿ ਯਾਰ ਇਹ ਕਿ ਉਹਦੇ ਨਾਲ ਹੀ ਆ, ਉਹ ਪਲਾਸਟਿਕ ਅੰਦਰ ਫਸ ਜਾਂਦਾ।
ਹਾਂਜੀ, ਲੋਹਾ, ਹਾਂਜੀ, ਉਹਨਾਂ ਦੇ ਗਲੇ 'ਚ ਜਾਂਦੇ ਨੇ, ਇਹ ਬਿਮਾਰ ਹੁੰਦੀਆਂ ਨੇ ਵਿਚਾਰੀਆਂ, ਵੀ ਉਹਨਾਂ ਨੂੰ ਅਲੱਗ ਸਿੱਟਿਆ ਕਰਨ, ਇਹੀ ਬੇਨਤੀ ਹੈ ਵੀ ਲਿਫਾਫੇ ਨਾ ਸਿੱਟਿਆ ਕਰਨ।
ਹਾਂ
ਜੇ ਮੰਨ ਲਓ ਕੰਚ ਦੀ ਬੋਤਲ ਟੁੱਟ ਗਈ, ਕੋਈ ਕੋਈ ਸੌਸ ਟੁੱਟ ਗਿਆ, ਕੋਈ ਜੈਮ ਟੁੱਟ ਗਿਆ, ਉਹ ਹੁਣ ਧਿਆਨ ਤਾਂ ਹੁੰਦਾ ਨਹੀਂ ਵੀ ਆਪਾਂ ਕੂੜੇ 'ਚ ਸਿੱਟਤਾ ਵੀ ਗਾਂਹ ਇਹਦਾ ਕੀ ਬਣਨਾ।
ਹੂੰ ਹੂੰ
ਕੂੜੇ 'ਚ ਗਿਆ, ਕੂੜੇ ਤੋਂ ਡੰਪ ਤੇ ਚਲੇ ਗਿਆ, ਅੱਗੇ ਕੂੜੇ ਵਾਲੇ ਤੇ। ਇਹ ਇਹਨਾਂ ਨੂੰ ਕਿਹੜਾ ਹੁਣ ਇਹਨਾਂ ਦੀਆਂ ਦੁਕਾਨਾਂ ਨੇ ਜਾਂ ਇਹਨਾਂ ਨੂੰ ਕੋਈ, ਇਹਨਾਂ ਨੇ ਫਿਰ ਕੂੜੇ ਦੇ ਢੇਰ ਤੇ ਜਾ ਕੇ ਖਾਣਾ। ਫਿਰ ਉੱਥੇ ਜਾ ਕੇ ਜਦੋਂ ਉਹ ਵਿੱਚ ਖਾਣ ਪੀਣ ਵਾਲੀ ਚੀਜ਼ ਵੀ ਜਦੋਂ ਇਹ ਮੂੰਹ ਮਾਰਦੀਆਂ ਨੇ, ਉਹ ਕਿਸੇ ਦਾ ਦੰਦ ਵੱ ਜੀਭ ਵੱਢੀ ਗਈ, ਕਿਸੇ ਦਾ ਬੁੱਲ ਵੱਢੇ ਗਏ, ਖਾ ਜਾਂਦੀਆਂ ਨੇ।
ਬੁੱਲ ਵੱਢ ਜਾਂਦੇ ਤੇ ਫਿਰ ਲਿਫਾਫੇ ਖਾਂਦੀਆਂ ਨੇ ਅੰਦਰ ਇਹਨਾਂ ਦੇ ਵਿਚਾਰੀਆਂ ਤੇ ਫਿਰ ਆਪਰੇਸ਼ਨ ਕਰਾ ਕੇ ਲਿਫਾਫੇ ਕੱਢਣੇ ਪੈਂਦੇ ਇਹਨਾਂ ਦੇ,
ਇੱਕ ਗਊ ਦਾ ਆਪਰੇਸ਼ਨ ਹੋਇਆ ਤਿੰਨ ਸਾਲ ਪਹਿਲਾਂ, ਅੱਜ ਤੋਂ ਦੋ ਤਿੰਨ ਸਾਲ ਪਹਿਲਾਂ, ਸਰਦੀਆਂ ਦੀ ਗੱਲ ਆ। ਦਸ ਕਿੱਲੋ ਸਮਾਨ ਕੱਢਿਆ ਉਹਦੇ ਪੇਟ ਚੋਂ, ਲਿਫਾਫੇ, ਢੱਕਣ, ਚਮਚੇ, ਕੰਚ, ਇੰਨਾ ਨਿਕਲਿਆ ਸਮਾਨ ਅਲੱਗ-ਅਲੱਗ ਤਰ੍ਹਾਂ ਦਾ।
ਲਿਫਾਫੇ ਜਿਹੜੇ ਖਾ ਗਈ ਸੀ ਉਹ
ਲੁਧਿਆਣੇ ਹੀ ਹੋਇਆ ਆਪਰੇਸ਼ਨ, ਜਿੱਥੇ ਅਸੀਂ ਗਊਆਂ ਭੇਜਦੇ ਹਾਂ ਉਹਨਾਂ ਨੇ ਕਰਵਾਇਆ। ਬੇਨਤੀ ਇਹੀ ਆ ਵੀ ਤੁਸੀਂ ਮਤਲਬ ਕੰਚ, ਲੋਹਾ ਅਲੱਗ ਅਲੱਗ ਸਿੱਟ ਦਿਆ ਕਰੋ।
ਅਲੱਗ ਸਿੱਟਿਆ ਕਰੋ।
ਮਤਲਬ ਨੰਬਰ ਅਸੀਂ ਤਾਂ ਨਹੀਂ ਦੇਣਾ ਚਾਹੁੰਦੇ ਵੀ ਹਰ ਸ਼ਹਿਰ 'ਚ ਗਊਸ਼ਾਲਾ ਹੈਗੀ ਆ, ਵੀ ਤੁਸੀਂ ਆਪਣੇ ਨੇੜੇ ਦੀ ਗਊਸ਼ਾਲਾ ਦੇ ਵਿੱਚ ਦਾਨ ਪੁੰਨ ਕਰੋ, ਉੱਥੇ ਆਪਣੇ ਸ਼ਹਿਰ ਦਾ ਹੀ ਧਿਆਨ ਰੱਖ ਲਓ। ਗਊਸ਼ਾਲਾ ਵਾਲੇ ਆਪੇ ਲਿਜਾਣਗੇ। ਹੈਗੇ ਚੰਗੇ ਬੰਦੇ ਵੀ ਬਹੁਤ ਨੇ, ਬਹੁਤ ਜ਼ਿਆਦਾ ਗਿਣਤੀ।
ਚੰਗੇ ਬੰਦੇ ਵੀ ਬਹੁਤ ਲੱਭੇ ਤੇ ਲੱਭ ਜਾਂਦਾ, ਲੱਭੇ ਤੇ ਤਾਂ
ਬਸ ਜਾਣੀ ਕਿ ਆਪਾਂ ਨੂੰ ਇੰਨੀ ਕਾ ਵੀ ਆਪਾਂ ਕੋਸ਼ਿਸ਼ ਨਹੀਂ ਕਰਦੇ। ਕਈ ਲੋਕ ਹੈਗੇ, ਮੰਨ ਲਓ ਅਗਲਾ ਕਹਿੰਦਾ ਥੋੜ੍ਹੀ ਜਿਹੀ ਪਈ ਆ ਸੱਟ, ਅਗਲਾ ਲੰਘ ਜਾਂਦਾ ਚੁੱਪ ਕਰਕੇ। ਹੁਣ ਇਹੋ ਜਿਹਾ ਮੁੰਡਾ ਵੀ ਸੀਗਾ ਇੱਕ, ਉਹ ਵਿਚਾਰਾ ਛੋਟਾ ਹਾਥੀ ਚਲਾਉਂਦਾ, ਮੋਰਿੰਡੇ ਤੋਂ ਲੁਧਿਆਣੇ ਗੇੜਾ ਲੈ ਕੇ ਚੱਲਿਆ, ਮੀਂਹ ਪੈਂਦਾ ਸੀਗਾ, ਤਿੰਨ ਚਾਰ ਘੰਟੇ ਗਊਸ਼ਾਲਾ 'ਚ ਖੜਾ ਰਿਹਾ। ਫਿਰ ਮੈਨੂੰ ਪਤਾ ਲੱਗਿਆ ਉਹ ਆਪਣੀ ਹੀ ਗੱਡੀ ਦੇ ਵਿੱਚ ਪਾ ਕੇ ਚੱਕ, ਉਹਨੇ ਸਿਰਫ ਇੰਨੀ ਕਿਹਾ ਸੀ ਚੁਕਵਾ ਕੇ ਵਿੱਚ ਪਵਾ ਦਿਓ, ਕੋਈ ਪੈਸਾ ਨਹੀਂ ਲਿਆ ਸੀ। ਉਹਨੂੰ ਡੀਜ਼ਲ ਪੈਟਰੋਲ ਦੇ ਪੈਸੇ ਦਿੰਦੇ ਸੀ ਵੀ ਲੈ ਲਾ ਤੂੰ, ਕਹਿੰਦਾ ਲੈਣੇ ਨਹੀਂ ਜੀ। ਹੁਣ ਤੁਸੀਂ ਦੇ ਦਿਓ। ਉਹ ਖੜਾ ਵੀ ਰਿਹਾ, ਜਦ ਕਿ ਉਹ ਵੀ ਲੰਘ ਸਕਦਾ ਸੀ, ਦੁਨੀਆ ਲੰਘੇ ਰਹੀ ਸੀ। ਉਹ ਲੈ ਕੇ ਗਿਆ ਵਿਚਾਰੀ ਗਊ ਨੂੰ, ਉੱਥੇ ਇਲਾਜ ਕਰਨ ਛੱਡਿਆ ਉਹ।
ਹਾਂ, ਲੱਭੇ ਤੇ ਆ, ਲੱਭੇ ਤੇ ਤਾਂ ਕਹਿੰਦਾ ਰੱਬ ਵੀ ਲੱਭ ਜਾਂਦਾ।
ਹਾਂ
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਚੰਗਾ ਕੰਮ ਕਰ ਰਹੇ ਹੋ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ।
ਹਾਂ ਜੀ, ਅਸੀਂ ਕਰਦੇ ਰਹਾਂਗੇ ਜਦ ਤੱਕ ਜ਼ਿੰਦਗੀ ਹੈਗੀ, ਹੁਣ ਨਹੀਂ ਛੱਡਦੇ ਅਸੀਂ।
ਉਹਨੇ ਛੱਡ।
ਚਾਹੇ ਜਿੰਨੇ ਮਰਜ਼ੀ ਲੋਕੀ ਟੋਕਣ, ਜੋ ਮਰਜ਼ੀ ਕਹਿਣ।
ਸਾਨੂੰ ਟੋਕਦੇ ਰਹੇ, ਗਾਲਾਂ ਕੱਢਦੇ ਰਹੇ, ਸਾਨੂੰ ਕੋਈ ਉਹਦਾ ਮਤਲਬ ਨਹੀਂ ਹੈਗਾ।
ਜਦੋਂ ਉਦੋਂ ਨਹੀਂ ਹਟੇ ਤਾਂ ਹੁਣ ਤਾਂ ਕੀ ਹਟਣਾ।
ਹੁਣ ਤਾਂ ਸਾਡੇ ਕੋਲ ਆਪਣੀ ਜਗ੍ਹਾ ਹੈਗੀ ਆ ਜੀ, ਹੁਣ ਤਾਂ ਪੰਜ ਚਾਰ ਸੌ ਗਜ ਜਗ੍ਹਾ ਹੈਗੀ ਆ, ਅਸੀਂ ਉੱਥੇ ਸ਼ੈੱਡ should ਮਤਲਬ ਇੰਤਜ਼ਾਮ ਹੈਗਾ ਸਾਡੇ ਕੋਲ, ਡਾਕਟਰ ਹੈਗੇ, ਟੀਮ ਜੁੜੀ ਹੋਈ ਆ।
ਹੂੰ
ਜਿੰਨਾ ਕੁ ਅਸੀਂ ਕਰ ਸਕਦੇ ਹਾਂ ਇਲਾਜ ਉਰੇ ਕਰਦੇ ਹਾਂ, ਜੇ ਸੱਟ ਤੋਂ ਬੱਸ ਤੋਂ ਬਾਹਰ ਲੁਧਿਆਣੇ ਭੇਜ ਦਿੰਦੇ ਹਾਂ, ਲੁਧਿਆਣੇ ਵਾਲੇ ਕਰਦੇ ਆ ਫਿਰ ਅੱਗੇ।
ਹੂੰ ਬਿਲਕੁਲ।
ਪਲਸਤਰ ਵੀ ਲੱਗਦਾ, ਆਪਰੇਸ਼ਨ ਵੀ ਹੁੰਦੇ ਆ, ਟਾਂਕੇ ਵੀ ਲੱਗਦੇ ਆ, ਬੜੇ ਲੈਵਲ 'ਤੇ ਚੱਲਦਾ, ਹਰ ਸ਼ਹਿਰ 'ਚ ਚੱਲਦਾ, ਸਾਰੀ ਦੁਨੀਆ ਵਧੀਆ ਭਲਾ ਕਰਦੀ ਆ ਲੋਕਾਂ ਦਾ।
ਹੂੰ ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਸ਼ੁਕਰੀਆ ਸਰ।
ਠੀਕ ਹੈ ਜੀ, ਧੰਨਵਾਦ।
ਸ਼ੁਕਰੀਆ ਸ਼ੁਕਰੀਆ ਮੈਮ, ਤੁਸੀਂ ਬਹੁਤ ਚੰਗਾ ਜਿਹੜਾ ਸੁਨੇਹਾ ਵੀ ਦਿੱਤਾ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ, ਸ਼ੇਅਰ ਜ਼ਰੂਰ ਕਰਨਾ। ਹਾਂ, ਅਵਾਰਾ ਪਸ਼ੂ ਆਪਾਂ ਛੱਡ ਦਿੰਦੇ ਆ, ਸਾਨੂੰ ਲੱਗਦਾ ਕਿ ਹੁਣ ਸਾਨੂੰ ਲੋੜ ਨਹੀਂ ਇਹਨਾਂ ਦੀ, ਪਰ ਸਾਰੀ ਉਮਰ ਆਪਾਂ ਇਹਨਾਂ ਦਾ ਜਿਹੜਾ ਆ ਆਪਾਂ ਕਹਿ ਦਿੰਦੇ ਕੰਮ ਲਿਆ ਆਇਆ ਇਹਨਾਂ ਤੋਂ, ਫਿਰ ਐਨ ਬੁਢਾਪੇ ਦੇ ਵਿੱਚ ਜਾ ਕੇ ਆਪਾਂ ਕਹਿ ਦਿੰਦੇ ਕਿ ਚਲੋ ਜੀ ਚਲੋ, ਹੁਣ ਸਾਨੂੰ ਲੋੜ ਨਹੀਂ ਹੈਗੀ। ਥੋੜ੍ਹਾ ਜਿਹਾ ਸੋਚਿਆ ਕਰੋ, ਇਹ ਵੀ ਰੱਬ ਦੀ ਜੀ ਨੇ ਅਤੇ ਆਪਾਂ ਨੇ ਵੀ ਰੱਬ ਕੋਲੇ ਜਾਣਾ ਹੈ, ਉਹਨੂੰ ਜਾ ਕੇ ਮੂੰਹ ਦਿਖਾਣਾ ਕਿ ਕੀ ਕਹਾਂਗੇ ਕਿ ਕੀ ਕਰਕੇ ਆਏ ਆ ਨੀਚੇ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।